ਮੇਰੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਕਿਰਪਾ ਕਰਕੇ ਸਮਾਜ ਸੇਵਕ, ਸੱਭਿਆਚਾਰਕ, ਧਾਰਮਿਕ ਬਿਰਤੀ ਵਾਲੇ ਲੋਕ ਅਤੇ ਫੇਸਬੁੱਕ ਵੱਡੇ ਵਿਦਵਾਨ ਅਤੇ ਬੀਬੀਆਂ ਸਾਡੀ ਵੀਡੀਓ ਨਾ ਦੇਖਣ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਗਾਲਾਂ ਨਿਕਲ ਜਾਂਦੀਆਂ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਗਾਲਾਂ ਨਾ ਕੱਢੀਏ, ਸਾਡੇ ਵੀਰ ਫੇਰ ਵੀ ਆਪਦੇ ਜਜ਼ਬਾਤਾਂ ਨੂੰ ਕਾਬੂ ਨਹੀਂ ਕਰ ਸਕਦੇ, ਗਾਲ ਨਿਕਲ ਜਾਂਦੀ ਹੈ। ਇਹ ਵੀਡੀਓ ਸਾਡੀ ਲੁੱਚੇ ਲੰਡੇ ਤੇ ਕਾਲੇ ਤੇਲ ਵਾਲੇ ਵੀਰਾਂ ਵਾਸਤੇ ਹੈ। ਨਾ ਹੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾ ਹੀ ਉਹ ਘੰਟੀ ਦਬਾਓ, ਕਿਉਂਕਿ YouTube Facebook ਤੇ ਬਹੁਤ ਵਧੀਆ ਵਧੀਆ ਚੀਜ਼ਾਂ ਪਈਆਂ, ਤੁਸੀਂ ਉਹ ਜਾ ਕੇ ਦੇਖੋ, ਸਾਡਾ ਗੰਦ ਨਾ ਦੇਖੋ। ਧੰਨਵਾਦ।
ਤੇ ਗੋਡੇ ਠੀਕ ਆ ਤੇਰੇ ਹੁਣ?
ਗੋਡੇ ਪੁੱਛ ਨਾ।
ਹਾਏ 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 ਨੀ ਹੋਈ ਮਾਂ।
ਬਾਇਤਲੇ ਹੱਥ ਤੇ ਬਹਿ ਗਈ ਆ ਕੇ।
ਤੇਰਾ ਹੱਥ ਸਿਉਣੇ ਦਾ ਨਾ ਤੇ ਜਿਹੜਾ ਖਰਾਬ ਹੋ ਜੂ।
ਸਿਆਣੇ ਨੀ ਗੰਦ ਪਾ ਰੱਖਿਆ ਘਰੇ ਸੌਕਣੇ।
ਗੰਦ ਕੋਈ ਨਹੀਂ, ਮੇਰਾ ਪਿਸ਼ਾਬ ਦਾ ਜ਼ੋਰ ਪੈ ਗਿਆ। ਝਾੜੂ ਕੱਢੀ ਜਾਂਦੀ ਸੀਗੀ ਮੈਂ, ਪਿਸ਼ਾਬ ਕਰਨ ਵਾਗੀ, ਇਹਨੂੰ ਲੱਗਾ ਕਿਤੇ ਗੰਦ, ਹਲੇ ਝਾੜੂ ਕੱਢੀ ਤਾਂ ਜਾਂਦੀ ਸੀਗੀ ਮੈਂ।
ਦੇਖ ਲੈ
ਕੌਣ ਕੱਢੀ ਜਾਂਦੀ ਸੀ? ਨਾ ਝੂਠ ਬੋਲਿਆ ਕਰਨੀ ਇੰਨੇ ਤੂੰ।
ਹੂੰ, ਮੈਂ ਤਾਂ ਗੱਪ ਹੀ ਨਹੀਂ ਮਾਰਦੀ ਨਾ ਸਾਡੇ ਪ੍ਰੇਸ ਤੇ ਮਾਰਨ ਗੱਪ ਤਾਂ।
ਬੈਤਲੇ, ਮੈਂ ਜਾਣਦੀ ਆ ਤੇਰੇ ਗੱਪ ਨੂੰ। ਤੇਰੀ ਮਾਂ ਇੱਕ ਨੰਬਰ ਦੀ ਏਰੀਏ 'ਚ ਗੱਪਣਾ, ਧਨੌਲੇ ਤੱਕ ਗੱਪ ਮਾਰਨ ਕੇ ਆਉਂਦੀ ਹੈ ਜਾ ਕੇ ਉਹ।
ਮੇਰੀ ਮਾਂ ਨੂੰ ਨਾ ਫੜਿਆ ਕਰ, ਆਪਦੀਆਂ ਮੰਨੀ ਉਹ ਕਰਿਆ ਕਰੋ।
ਬਾਲਾ ਜਾਂ ਨਾ ਮਾਰਾ।
ਹਾਂ, ਚੱਕ ਕੇ ਮੇਰੀ ਮਾਂ ਦਾ ਨਾਂ ਰੱਖ ਲੈਣੀ ਆ ਮਿੰਦ ਚ।
ਤੇਰੀ ਮਾਂ ਬੈਤਲ ਤੇ ਵਰਗੀ ਲੰਡੀ ਲੁੱਚੀ ਤੇਰੀ ਮਾਂ।
ਇਹ ਤਾਂ ਘਰ ਪੱਟ ਕੇ ਛੱਡੂਗੀ ਆਪਣਾ।
ਇਹ ਨਹੀਂ ਹਟਦੀ ਪੁੱਤ, ਉਹੀ ਨਹੀਂ ਹਟਿਆ ਕਿ ਮੈਂ ਕਰਾਉਣਾ ਇਹਦੇ ਨਾਲ ਵਿਆਹ। ਦੇਖ ਮੂੰਹ ਦੇਖ, ਜਿਵੇਂ ਹੱਡਾ ਰੂੜੀ ਚ ਕੁੱਤੀ ਆਈ ਹੁੰਦੀ ਐ।
ਕੁੱਤੀ ਹੱਡਾ ਰੋੜੀ ਚੁੱਕ ਆਪਦਾ ਜੇ ਜਿਹੇ ਜਿਹਾ ਬੰਦਾ ਆਪ ਹੁੰਦਾ ਉਹ ਜਿਹੀ ਨਹੀਂ ਹੁੰਦਾ।
ਮੇਰੀ ਕੀ ਰਿਸ ਕਰ ਲੇਗੀ? ਮੈਂ ਤਾਂ
ਤੇਰੀਆਂ ਰੀਸਾਂ ਰੱਬ ਕਰਾਵੇ ਵੀ ਨਾ, ਤੇਰੀ ਰੀਸ ਕਰਕੇ ਕੀ ਛਾਤੀ ਤੋਂ ਤੂੰ ਵਾਲ ਨਹੀਂ ਕੱਢਦੀ, ਤੇਰੀਆਂ ਰੀਸਾਂ ਕੀ ਹੱਥਾਂ ਤੋਂ ਤੂੰ ਵਾਲ ਨਹੀਂ ਕੱਢਦੀ, ਤੇਰੀਆਂ ਰੀਸਾਂ ਅਸੀਂ ਕੀ ਕਰਾਂਗੇ, ਸਿਰ ਤੂੰ ਨਹਾਉਂਦੀ ਨਹੀਂ, ਮਣ ਪੱਕੇ ਤੇਰੇ ਜੂਆਂ, ਤੇਰੇ ਤਾਂ ਰੱਬ ਰੀਸ ਕਰਾਵੇ ਵੀ ਨਾ।
ਫੇਰ ਕੀ ਹੋ ਗਿਆ ਹੁਣ ਬੁੜੀ ਹੋ ਗਈ, ਜਵਾਨੀ ਪਹਿਰੇ
ਹਾਂ
ਹਾਂ
ਤੇਰੇ ਨਾਲ ਵੀ ਸੋਹਣੀ ਸੀ ਅਗਲੀ।
ਹਾਂ, ਸੋਹਣੀ ਸੀ, ਨੱਕ ਦੇਖ ਇਹਦਾ,
ਹਾਂ
ਨੱਕ ਨੱਕ ਤਾਂ ਤੇਰਾ ਵੀ ਦੇਖ ਲੈ।
ਨੱਕ ਤਾਂ ਆਪੇ ਤਿੱਖਾ ਤਿੱਖਾ ਤਲਵਾਰ ਵਰਗਾ।
ਹਾਂ ਚੂਹੇ ਕੱਢ ਲੈ ਬੈਤਲੇ, ਚੂਹੇ।
ਕੋਈ ਨੀ, ਲੈ ਦੇਖ ਲੈ ਕਿੱਥੇ ਆ ਨੱਕ 'ਚ ਚੂਹਾ ਕੋਈ, ਆ ਦੇ ਕਿੱਥੇ ਨੀ।
ਹਾਂ ਕਿੱਡੇ ਕਿੱਡੇ ਸੀੜ ਲੌਂਕਦੇ ਨੱਕ 'ਚ। ਨਹੀਂ ਪਰਾਂ ਉੱਤੇ ਸਿੱਟੇਗੀ,
ਹਾਂ
ਕਿਉਂ ਲੇਬੇ ਪਰ ਪਰ ਥੁੱਕ ਸਿੱਟੀ ਜਾਨੀ ਉੱਤੇ ਬੋਲਦੀ।
ਉੱਤੋਂ ਉੱਤੋਂ ਚਮਕ ਜਾਣੀ ਆ, ਵਿੱਚੋਂ ਵੀ ਚਮਕਾ ਲਿਆ ਕਰ।
ਹਾਂ
ਆਈ ਆ ਬਈ, ਜਿਹੜੇ ਬੰਦੇ ਮੱਚਦੇ ਆ ਮੱਚਦੇ ਰਹਿਣ ਦੇ, ਜਿਹੜੇ ਬੰਦੇ ਮੱਚਦੇ ਆ ਯਾਰ ਮੱਚਦੇ ਰਹਿੰਦੇ, ਆਪਾਂ ਕੀ ਡਰਦੇ ਆ ਕਿਸ ਤੋਂ?
ਜਿੰਨਾ ਤੂੰ ਆਪ ਸੱਜ ਧੱਜ ਕੇ ਬਹਿਨੀ ਆ ਨਾ,
ਸੜੇ ਮੂੰਹ ਵਾਲੀਏ, ਤੇਰੇ ਤੇ ਕੀ ਮੱਚ ਲਿਆ? ਨਹੀਂ ਤੇਰੇ ਨਾਲੋਂ ਵੱਧ ਸੋਹਣੀ ਆ ਉਹ, ਦੇਖ ਤਾਂ ਲੈ।
ਕਿਹੜਾ ਪਾਸਾ ਸੋਹਣਾ ਉਹਦਾ, ਨੱਕ ਐਡਾ ਹੈ ਤੇ ਬੰਦਿਆਂ ਵਰਗੇ ਪੈਰ ਨੇ। ਹਾਂ,
ਐ ਬੰਦਿਆਂ ਵਰਗੇ ਪੈਰ, ਦੰਦ ਦੇਖ ਕਿਵੇਂ ਕੱਢਦੀ ਆ।
ਸਾਰੇ ਧਨੌਲੇ ਚ ਜੁੱਤੀ ਨਹੀਂ ਉਹਨੀ ਮਿਲਦੀ।
ਕੋਈ ਨਹੀਂ ਨਾ ਮਿਲੇ ਮੈਂ ਤਾਂ ਚੱਪਲਾਂ ਨਾਲ ਸਾਰ ਲੂੰਗੀ, ਤੂੰ ਰੰਨ ਬਣ ਜਾ ਤੇ ਘੋੜਿਆਂ ਦੀ।
ਹਾਂ ਪੁੱਤ, ਨਾ
ਹਾਂ,
ਹਾਂ
ਨਾ ਜੀਭ ਲੜਾ ਇਹਦੇ ਨਾਲ, ਇਹਦੇ ਨਾਲ ਪੂਰੀ ਆ ਜਾਏਗੀ ਇਹ ਜਮਾ।
ਨਾ ਮੈਂ ਤਾਂ ਨਹੀਂ ਪੂਰੀ ਆ ਸਕਦੀ ਇਹਦੇ ਨਾਲ।
ਪਾ ਕੇ ਤਮੀਤ ਘੁੰਮਦੀਆਂ ਫੇਰ ਹੀ ਸਾਨੂੰ ਨਜ਼ਰ ਨਾ ਲੱਗ ਜੇ। ਸੋਨੂੰ ਕਾਹਦੀ ਲੱਗੇ ਨਜ਼ਰ ਨਹੀਂ?
ਬਾਬੇ ਦਾ ਪਾਇਆ ਬੈਤਲੇ ਵੀ ਜਵਾਕ ਖੜ ਜੇ।
ਹਾਂ, ਖੜ ਜੇ ਜਵਾਕ, ਇਹਦੇ ਨਹੀਂ ਹੁੰਦਾ, ਇਹਦੇ ਕੁਛ ਨਹੀਂ ਹੁੰਦਾ।
ਸੋ ਹਾਂ ਤੇਰੇ ਵਾਲਾ ਸਾਂਭ ਲਾ ਪਹਿਲਾਂ, ਤੇਰੇ ਹੋਇਆ ਕੁਛ?
ਹਾਂ, ਇਹ ਤਾਂ ਕਿਤੇ ਮੇਰੇ ਤਾਂ ਕੋਈ ਨਹੀਂ, ਮੇਰੇ ਤਾਂ ਕੋਈ ਨੁਕਸ ਨਹੀਂ, ਮੇਰੇ ਚ ਕਾਹਦਾ ਨੁਕਸ ਹੈ? ਮੈਂ ਤਾਂ ਆਪ ਨਹੀਂ ਲੈਂਦੀ ਜਵਾਕ।
ਪੈਂ ਪੈਂਤੀ ਨਕਸ਼ਾ ਤੇਰੇ ਚ, ਬਰਨਾਲੇ ਤੱਕ ਪਟਿਆਲੇ ਤੱਕ ਦਵਾਈਆਂ ਖਾ।
ਹਾਂ, ਦੱਸ ਕਿਹੜਾ ਨੁਕਸ ਹੈ? ਨੁਕਸ ਤਾਂ ਤੇਰੇ ਚ ਸੀ, ਨੁਕਸ ਤਾਂ ਤੇਰੇ ਚ ਸੀ, ਦਸ ਸਾਲ ਬਾਅਦ ਤੇਰੇ ਮੁੰਡਾ ਹੋਇਆ ਸੀ, ਹੈਂ ਤੈਂ ਤਾਂ ਬੁੱਢੀ ਹੋ ਗਈ।
ਨਹੀਂ ਮੈਂ ਤਾਂ ਲੈਣ ਲਾਤੀ, ਲੈਣ ਲਾਤੀ, ਲੈਣ।
ਹਾਂ, ਲੈਣ ਲਾਉਣੀ ਜਾਣਦੀ ਭਾਈ,
ਬਸ ਇੰਨਾ ਪਤਾ ਵੀ ਸੁਰਖੀ ਲਾ ਲੂ, ਮੂੰਹ ਲਿਪ ਲੂਗੀ, ਬੱਕਤ ਵਾਂਗੂ ਤੇ ਬਹਿ ਜਾਂਦੀ ਆ।
ਤੇਰੇ ਲਾਈ ਨੀ, ਤੇਰੇ ਲਾਈ ਨੀ, ਤੂੰ ਤੇ ਤੂੰ ਸੁਰਖੀ ਲਾਣੀ, ਦੰਦ ਤੇਰੇ ਪੀਲੇ ਆ।
ਮੈਂ ਤਾਂ ਸਵੇਰ ਦੀ ਲਾਈ ਆ, ਪਿੰਡੋਂ ਆ ਕੇ ਲਾਈ ਮੈਂ ਤਾਂ।
ਹਾਂ, ਪਿੰਡੋਂ ਆ ਕੇ ਲਾਈ ਆ।
ਹਾਂ ਨਹਾਉਂਦੀ ਨਹੀਂ ਧੋਂਦੀ ਨਹੀਂ ਹੈਗੀ।
ਚੁੱਪ ਕਰਕੇ ਬਹਿ ਜਾ, ਦੋ ਜਾਣੀਆਂ ਆਈਆਂ ਮਾਰ ਮਾਰ ਬੱਖੀ ਚ।
ਆ ਜਾ ਦੋਨੀ ਆ ਜਾ।
ਦੋਨੇ ਦੇਖ ਲੜਨ ਨੂੰ
ਦੋਨੇ ਆ
ਇਹਦੇ ਨਾਲ ਤਾਂ ਨਾ ਹੀ ਬੋਲ।
ਤਿਆਰ ਰਹਿੰਦੀ ਆ ਪਤਾ। ਹਾਂ, ਆਪਾਂ ਕੀ ਕਰਨੇ ਆ ਇੱਥੇ ਆ ਕੇ? ਆਪ ਬੈਠੀ ਆਪਾਂ ਗੱਲਾਂ ਕਰੀ ਤਾਂ ਜਾਂਦੀਆਂ ਸੀ।
ਜੇ ਵਗ ਜਾ ਇੱਥੋਂ, ਅੰਦਰ ਵਗ ਜਾ, ਸਾਡੇ ਕੋਲ ਨਾ ਬੈਠਿਆ ਕਰ।
ਮੈਂ ਤਾਂ ਜਮਾਂ ਨਹੀਂ ਆਂਦੀ, ਉੱਠ ਕੇ ਇੱਥੇ ਬੈਠੀ।
ਜੇ ਸਾਡੇ ਕੋਲ ਨਾ ਬੈਠਿਆ ਕਰ, ਵਗ ਜਾ।
ਮੈਂ ਤਾਂ ਇੱਥੇ ਬੈਠੀ।
ਚੰਗਾ, ਲੱਤਾਂ ਘੁੱਟ ਦੇ ਮੇਰੀਆਂ।
ਚੱਲ ਪਰੇ, ਸੜੀਆਂ ਲੱਤਾਂ ਲੈ ਕੇ ਮੂਹਰੇ ਕਰ ਲੈਂਦੀ ਉਬਲ ਗਈਆਂ
ਦੇਖ ਲਾ ਪੁੱਤ,
ਨਹੀਂ ਤੂੰ ਕਿਉਂ ਕਰਦੀ ਹੁੰਨੀ ਇਹਦੇ ਕੋਲੇ?
ਮਨ ਪੱਕੇ ਜ਼ਖਮਾਂ ਚ ਲੱਤਾਂ ਤੇ।
ਜ਼ਖਮ ਫੋੜੇ ਪੈ ਗਏ ਪੀਲੀਏ ਨਾਲ। ਸੂ
ਮੈਂ ਤਾਂ ਕਹਿੰਦੀ ਇਹ ਸਭ ਸੱਚੀ ਆ, ਜਿਹੜਾ ਮੇਰੇ ਨਾਲ ਕਰਦਾ ਮੇਰੇ ਤਾਂ ਝੋਲੀ ਆ।
ਇਹਨੂੰ ਧੱਕ ਲਾ।
ਜੇ ਮੈਂ ਮਾੜੀ ਆ ਤਾਂ ਰੱਬ ਮੇਰੇ ਨਾਲ ਕਰੇ। ਮੈਂ ਤਾਂ ਕਹਿੰਦੀ ਹਾਂ, ਭਰ ਕੇ ਬੇੜਾ ਡੁੱਬੇ ਜਿਹੜਾ ਮੇਰੇ ਨਾਲ ਕਰਦਾ।
ਦੇਖੀ,
ਝੋਲੀ ਚੱਕ ਕੇ ਸਾਰੀਆਂ ਕੱਚੀਆਂ ਦਿਖਾਤੀਆਂ।
ਹਾਂ, ਜੇ ਪਾਈਆਂ ਕੱਚੀਆਂ ਤਾਂ ਦੇਖਣਗੀਆਂ ਵੀ, ਇਹ ਕਿਹੜਾ ਕੋਈ ਸ਼ੱਕ ਵਾਲੀ ਗੱਲ ਹੈ?
ਹੂੰ
ਤੂੰ ਮੈਨੂੰ ਕਹਿੰਦੀ ਐ ਵਾਲ ਆ ਤੇਰੀ ਧੁੰਨੀ ਦੇ ਵਾਲ ਸਾਂਭ ਲਾ।
ਮੇਰੇ ਤਾਂ ਧੁੰਨੀ ਦੇ ਵਾਲ ਇੱਕ ਵੀ ਨਹੀਂ।
ਜੇ ਇੰਨੀ ਸ਼ਰਮ ਹੁੰਦੀ ਘਰ ਕਨੀ ਵੇਖ ਲੈਂਦੀ।
ਇਹ ਕਿੱਥੇ ਦੇਖਦੀ ਆ ਪੁੱਤ
ਹੋਰ ਸ਼ਰਮ ਸੰਗ
ਹਾਂ,
ਕਰਕਣੀ, ਘਰ ਤਾਂ ਇਹਨੇ ਪੱਟਤਾ।
ਜਾਣਦੀ ਆ ਨੀ ਤੈਨੂੰ। ਹੁਣ ਆਪਦੇ ਪਰਦੇ ਨਾਲ ਚਕਾਲੀ, ਦੋ ਮਿੰਟ ਬਹਿ ਜਾ ਕਿਤੇ, ਸਾਰੇ ਪਰਦੇ ਚਕਾਣੇ ਆਪਦੇ।
ਕੀ ਪਰਦੇ ਚੱਕੇਂਗੀ?
ਕੀ ਪੜਦੇ ਦੇਖੇਗੀ ਨਹੀਂ ਤੂੰ ਇਹਦੇ
ਹਾਂ,
ਮੈਂ ਤਾਂ ਕਿਹੜਾ ਇੱਥੇ ਡਾਕਟਰਾਂ ਨੂੰ ਪੱਪੀਆਂ ਕਰਦੀ।
ਕੌਣ ਕਹਿੰਦਾ?
ਬੈਤਲ ਗੱਲਾਂ ਬਣਾਉਣੀਆਂ ਨੂੰਹ ਦੀਆਂ ਮੇਰੀ ਦੀਆਂ।
ਹਾਂ,
ਦੋਨੇ ਇੱਕੋ ਜਿਹੀਆਂ, ਦੋਨੇ ਇੱਕੋ ਜਿਹੀਆਂ।
ਮੈਂ
ਦੇਖ ਲਾ ਮੈਂ ਕਿਵੇਂ ਕਰਦੀ ਗੱਲਾਂ ਬਣਾਉਂਦੀ ਮੇਰੀਆਂ।
ਹਾਂ, ਉਹ ਡਾਕਟਰ ਕੀ ਲੈਣਾ ਆਉਂਦਾ
ਮੈਂ
ਹਾਂ, ਦਵਾਈ ਲੈਣ ਆ ਦੇ ਆਇਆ
ਤੁਹਾਡੇ ਘਰੇ? ਮਕਲਾਵਾ ਕਰਨਾ ਆਉਂਦਾ ਤੁਹਾਡਾ।
ਦਵਾਈ ਚੱਲਦੀ ਐ ਇਹਦੀ।
ਸੀਗਾ ਉਹ ਤਾਂ।
ਚੱਲਦੀ ਹੈ ਦਵਾਈ ਤੁਹਾਡੀ, ਦਵਾਈ ਤੁਹਾਡੇ ਕੋੜ ਚੱਲਿਆ।
ਹੋਰ ਚੱਲਿਆ। ਤੂੰ ਨਾ ਬੋਲਿਆ ਕਰ ਬੈਤਲੇ, ਮੈਂ ਮੁੰਡੇ ਨੂੰ ਕਹਿ ਕੇ ਤਲਾਕ ਦਵਾ ਦੂੰਗੀ ਮੈਂ।
ਮੈਂ ਤਾਂ ਹੀ ਬੋਲੂੰਗੀ। ਉਹ ਤਲਾਕ ਕਿਤੇ ਜਦੋਂ ਹੋਣਾ ਸੀ ਤਲਾਕ ਹੋ ਜਾਂਦਾ ਜਦ ਮੇਰੇ ਵੱਸ ਚ ਆ। ਅਸ ਤਾਂ ਮਾਵਾਂ ਧੀਆਂ ਨੇ ਜਿਵੇਂ ਵੱਸ ਚ ਕਰ ਲਿਆ, ਸਾਡੇ ਤੇ ਤਾਂ ਬੰਦਾ ਬਾਹਰ ਜਾਂਦਾ ਹੀ ਨਹੀਂ।
ਇਹ ਤਾਂ ਪੱਟੂਗੀ ਆਪਣਾ ਘਰ, ਇਹ ਤਾਂ ਪੱਟੂਗੀ।
ਇਹਨੇ ਪਤਾ ਨਹੀਂ ਕੀ ਪਾਇਆ ਸੌਕਣ ਨੇ ਮੇਰੇ ਪੁੱਤ ਦੇ। ਦੇਖ ਲੈ, ਪਹਿਲਾਂ ਮੂੰਹ ਨਹੀਂ ਸੁੱਕਦਾ ਬੇਬੇ ਬੇਬੇ ਕਰਦਾ।
ਮੈਂ ਤਾਂ ਕਹਿਣੀ ਨੂੰ ਅੱਡ ਕਰ ਦੇ।
ਹਾਂ, ਜਾ ਅੱਡ ਹੋ ਜਾ।
ਮੈਂ ਤਾਂ ਜਮਾਂ ਨੀ ਅੱਡ ਹੁੰਦੀ ਹੁਣ। ਜਦੋਂ ਅੱਡ ਹੋਣ ਵੇਲੇ ਤਾਂ ਹੁਣ ਹੁਣ ਕੀ ਤੁਹਾਡੇ ਕੋਲ ਕੀ ਰਹਿ ਗਿਆ?
ਦੇਖ ਲੈ, ਰਹਿ ਕਿ ਨਹੀਂ ਸਾਰਾ ਕੁਝ ਹੀ ਮੇਰੇ ਨਾਂ ਹੈ, ਘਰ ਮੇਰੇ ਨਾਂ।
ਫਿਰ ਤੂੰ ਸਾਡੇ ਕੋਲ ਟਿੰਡੇ ਭਾਲਦੀ ਆ।
ਆ ਤੇਰੇ ਨਾਲ ਗਾ ਘਰ। ਹਾਂ, ਗੱਲਾਂ ਕਰਦੀ ਐ। ਬਾਜਾ ਕੱਟ ਕੇ ਨੀ ਟਰਾਲੀ
ਗੱਲਾਂ ਕਰਦੀ ਐ।
ਨਹੀਂ ਤੁਹਾਨੂੰ ਕਿਉਂ ਨਹੀਂ ਕਿਸੇ ਨੇ ਸੂਹ ਦਿੱਤੀ?
ਦੇ ਟਰਾਲੀ ਦੇ ਪੈਸੇ ਤਾਂ ਮੈਂ ਦਿੱਤੇ ਐ।
ਕਿਹਨੂੰ ਵਿਆਹਣ ਵਾਗੀ ਤੂੰ?
ਕਿਹੜੀ ਟਰੈਲੀ ਦੇ
ਆ ਜਿਹੜੀ ਮਿੱਟੀ ਸਟਾਈ ਐ ਉੱਜਣਾ ਤੁਹਾਡੇ।
ਦਿੱਤੇ ਆ ਤੂੰ?
ਪੁੱਛ ਦੱਸ ਕਰ ਲੈਂਦੀ ਕਿਸੇ ਕੋਲੋਂ ਜਦੋਂ ਵਿਆਹਣ ਗਈ ਸੀ ਮੁੰਡੇ ਨੂੰ।
ਪੁੱਛਿਆ ਸੀ, ਉਹ ਤਾਂ ਕਹਿੰਦੇ ਗਿੱਲੇ ਗੋਹੇ ਤੇ ਨਹੀਂ ਪੈਰ ਧਰਦੀ। ਮੈਨੂੰ ਕੀ ਪਤਾ ਸੀ ਗਿੱਲੇ ਗੋਹੇ 'ਚ ਲਿਟਦੀ ਐ ਬੈਤਲੇ ਇਹ।
ਕੋਈ ਨੀ, ਨਾ ਤਾਂ ਸਾਡੇ ਮੇਰੀ ਮਾਂ ਲੇਟੀ ਨਾ ਮੇਰੀਆਂ ਭੈਣਾਂ ਲੇਟੀਆਂ ਨੇ।
ਤੇਰੀ ਮਾਂ ਤਾਂ ਖੈਂਦੀ ਆ।
ਮੇਰੀਆਂ ਭੈਣਾਂ ਦਾ ਰਗਾਟ ਹੈ। ਮੇਰੀ ਭੈਣ ਨੂੰ ਸਰਦੀ ਆ ਤੂੰ ਸੋਨੂੰ ਉਹ ਕਰੂ ਸਿੱਧੀ। ਮੇਰੇ ਤਾਂ ਮਨ 'ਚ ਹੀ ਨਹੀਂ ਸੀ ਗੱਲ।
ਹਾਂ, ਭੈਣ ਭੂਣ ਨਾ ਸੱਦ ਲਈ ਇੱਥੇ, ਪਹਿਲਾਂ ਹੀ ਆਟਾ ਮੁੱਕਿਆ ਪਿਆ, ਮੈਂ ਕਿੱਥੋਂ ਕਮਾਊਂਗਾ ਇਹਨੂੰ ਬੈਲਣ ਨੂੰ?
ਹਾਂ, ਕਰਦੀ ਆ ਮੇਰੀ ਭੈਣ ਨੂੰ ਫੋਨ, ਉਹ ਆਊ।
ਸਾਡੇ ਕੋਲ ਨਹੀਂ ਅੰਨ ਹੈਗਾ ਨਾਲੇ।
ਮੇਰੀ ਭੈਣ ਕੋਲੇ ਵਾਧੂ ਪੈਸੇ, ਗੂਗਲ ਪੇ ਤਾਂ ਲੱਖਾਂ ਕਰੋੜਾਂ ਨਾਲ ਭਰਿਆ ਹੀ ਰਹਿੰਦਾ।
ਚੰਗਾ ਉਹਨੂੰ ਕਦੇ ਆਟੇ ਦਾ ਗੱਟਾ ਲਿਆ ਇੱਕ ਆਉਂਦੀ ਹੋਈ।
ਹਾਂ, ਲੱਖ ਰੁਪਏ ਦੀ ਸਕੂਟਰੀ ਲਈ ਫਿਰਦੀ ਆ ਉਹ।
ਫਿਰ ਇਹ ਜੀ ਇਹ ਜੀ ਉਹ ਹੋਣੀ ਹੈ ਚਾਲੂ।
ਗੱਲ ਕਰ, ਆਈਫੋਨ ਨਾ ਕੋਲੇ ਸਾਰਾ ਕੁਛ ਆ ਉਹਦੇ ਕੋਲੇ, ਦੋ ਫੋਨ ਮੈਨੂੰ ਦੇ ਰੱਖੇ ਉਹਨੇ ਤਾਂ।
ਆਈਫੋਨ ਕਰਕੇ ਸਕੂਟਰੀ ਤੇ ਨਿਕਲੂਗੀ ਨਾ ਕਿਤੇ ਨਾ ਕਿਤੇ ਉਹ।
ਕੋਈ ਨੀ, ਕਦੀ ਇੱਜ਼ਤ ਵਾਲੀ, ਉਹ ਤਾਂ ਟੀਚਰ ਹੈ, ਪੜਾਉਂਦੀ ਰਹੀ ਹੈ।
ਫਿਰ ਸਾਨੂੰ ਕੀ ਭਾ ਕਿਸੇ ਦਾ?
ਸਾਨੂੰ ਕੀ ਪਤਾ ਕਿਸੇ ਟੀਚਰ ਦਾ।
ਮੈਨੂੰ ਤਾਂ ਭਾ ਹੈ ਕਿ ਜੇ ਮੇਰੀ ਭੈਣ ਮੂੰਹ ਨੀ ਮਟਕ ਫਟਕਾਰਦੀ ਮੈਨੂੰ, ਜਦੋਂ ਕੋਈ ਚੀਜ਼ ਦੀ ਲੋੜ ਪੜਕ ਦੇਣੇ ਦੀ
ਹਾਂ,
ਚੰਗਾ ਸਾਡੇ ਘਰੇ ਨਾ ਵੜੀ, ਮੇਰਾ ਘਰ ਹੈ ਇਹ।
ਆਊਗੀ, ਇੱਥੇ ਹੀ ਆਊਗੀ। ਅੱਧ ਸੀਰਾ ਸੇਰਾ ਨਾ ਵਿਆਹ ਕੇ ਲੈ ਕੇ ਆਈ ਹੂੰ, ਨਹੀਂ ਤੁਰੀ ਫਿਰਦੀ ਮੈਂ ਕੋਈ। ਹਾਂ, ਉਹ ਤਾਂ ਵੀਹ ਜਾਣੇ ਵਾਗੇ ਸੀ ਵਿਆਹੁਣ।
ਤੇ ਅੰਦਰਲੀ ਗੱਲ ਵੀ ਦੱਸ ਦੇ ਪੰਚਾਇਤ।
ਹਾਂ, ਉਹਦਾ ਨਾਂ ਲਿਆਉਂਦੇ, ਨਾ ਲਿਆਉਂਦੇ। ਮੈਨੂੰ ਕਿਹੜਾ, ਮੈਂ ਤਾਂ ਵੀਹ ਵੀਹ ਕਿੱਲਿਆਂ ਦੇ ਰਸਤੇ ਤੁਹਾਡੇ ਪੰਜ ਕਿੱਲਿਆਂ ਮੈਂ ਢੂਹੀ ਨਹੀਂ ਸੀ ਮਾਰਦੀ।
ਤੇ ਹੁਣ ਵਗ ਜਾ।
ਹੁਣ ਵਗ ਜਾ, ਜੇ ਵੀਹ ਕਿੱਲੇ ਨਾਲ ਲੈ ਕੇ ਜਾਊ ਕੋਈ।
ਤੂੰ ਵਗ ਜਾਣਾ, ਤੇਰੀ ਮਾਂ ਨੂੰ ਕਹਦੇ ਬਥੇਰੀਆਂ ਤੋਰਨ ਔਖੇ ਧੀਆਂ ਤੂੰ।
ਮੈਂ ਕਿ ਵਗ ਜਾ,
ਹਾਂ, ਤੂੰ ਵਗ ਜਾ।
ਹਾਂ, ਇਹ ਤਾਂ ਕੋਈ ਨਹੀਂ ਜਾਂਦੀ, ਤੇਰੇ ਵਰਗੀ ਜਾਊਗੀ।
ਮੈਨੂੰ ਤਾਂ ਕੋਈ ਨਹੀਂ ਤੋਰਦਾ।
ਕੋਈ ਨੀ, ਜੇ ਨਹੀਂ ਜਾਵੇਂਗੀ ਨਿਕਲ ਜਾਏਂਗੀ, ਇੱਕ ਅੱਧਾ ਦਿਨ ਹੀ ਜਾਂਦਾ ਮੈਨੂੰ ਤਾਂ ਐਂ ਲੱਗਦਾ।
ਜਿਹੜੀ ਗੱਲ ਕਰਦੀ ਹੈ, ਮੈਨੂੰ ਲੱਗਦਾ ਦੰਦ ਤੜਵਾਏਗੀ ਨਹੀਂ ਤੂੰ ਸੌਕਣੇ ਮਿਰਗੇ।
ਤੂੰ ਮੈਥੋਂ ਨਾ ਛਿੱਤਰ ਨਾ ਖਾ ਲਈ। ਨੀ ਮੈਂ ਆਖਿਆ ਕਾਹਨੂੰ ਕਾਹਨੂੰ ਮੈਂ ਫੜ ਕੇ ਨਾ।
ਦੇਖ ਲੈ ਕਿਵੇਂ ਬੋਲਦੀ ਹੈ ਬੈਤਲ।
ਚੱਲ ਨਹੀਂ ਮਾਰਿਆ ਇਹਦੇ।
ਐਵੇਂ ਗੰਦ 'ਚ ਡਲਾ ਮਾਰੇਂਗੇ ਤੇ ਸਿੱਟੇ ਆਪਣੇ ਤੇ ਪੈਣਗੇ।
ਆ ਪੈਂਤੀ ਬਿਮਾਰੀਆਂ ਇਹਦੇ ਕਰਕੇ ਲੱਗੀਆਂ ਮੈਨੂੰ।
ਹਾਂ,
ਕੋਈ ਨਹੀਂ ਗੰਦ ਚ ਡਲਾ, ਮੈਂ ਤਾਂ ਸੁੱਚਾ ਪਾਣੀ ਆ, ਤੁਸੀਂ ਹੋ ਗੰਦ ਤੋਂ,
ਮੈਨੂੰ ਮੈਨੂੰ ਕਿਤੇ
ਪਤਾ ਹੀ ਆ। ਹੁਣ ਤਾਂ ਗੰਗਾ ਵੀ ਮੈਲੀ ਹੋ ਗਈ, ਗੰਗਾ ਵੀ ਮੈਲੀ ਹੋ ਗਈ ਹੁਣ ਤਾਂ।
ਤੁਸੀਂ ਹੋ ਗੰਦ ਤੋਂ। ਗੰਗਾ ਤਾਂ ਸੁੱਚੀ ਸੁੱਚੀ ਰੂ, ਤੇਰੇ ਵਰਗੀਆਂ ਜਦੋਂ ਪਤੈਣਾ ਆਈਆਂ ਸੀ ਉਦੋਂ ਗੰਗਾ ਨੇ ਪਾਣੀ ਖਰਾਬ ਕਰਤਾ, ਤੇਰੇ ਵਰਗੀਆਂ ਕੰਜਰੀਆਂ।
ਹੂੰ, ਆਹ ਦੇਖੋ ਦੁੱਧ ਧੋਤੀ।
ਨਾ ਬੋਲ ਬੈਲਣੇ, ਬੈਲਣੇ ਗਮਾਂਡਣਾ ਕੀ ਸੁਣਦੀਆਂ ਹੋਣੀਆਂ।
ਨਾ ਮੈਨੂੰ ਐਂ ਦੱਸ, ਇਹ ਵਿਆਹੀ ਵਾਰੀ ਹੈ ਜਿਹੜੀ ਇਹ ਵਾਲਾ ਖਾਂ ਸੂਟਾਂ 'ਚ ਚਮਕ ਚਮਕ ਪਾਉਂਦੀ ਹੈ?
ਹਾਂ, ਇਹ ਨਵੀਂ ਵਿਆਹੀ ਆ, ਪਾਲਣ ਦੇ।
ਨਵੀਂ ਵਿਆਹੀ ਹੈ, ਮੇਰੇ ਤੋਂ ਪਹਿਲਾਂ ਦੀ ਵਿਆਹੀ ਹੈ।
ਲੈ ਦੇਖ ਲੈ ਮੈਂ ਮੈਂ ਹੁਣ ਪਿੰਡੋਂ ਆਈ ਸੀ, ਹੁਣ ਚੱਜ ਦਾ ਸੂਟ ਨਹੀਂ ਪਾ ਕੇ ਆਉਣਾ ਸੀ ਮੈਂ?
ਹਾਂ ਹਾਂ, ਅਗਲੀ ਨੰਗੀ ਜਾਵੇ ਉੱਥੇ।
ਹਾਂ, ਵਗ ਜੇ ਨੰਗੀ ਵਗ ਜੇ, ਮੈਂ ਕਿਹੜਾ ਕਹਿੰਦੀ ਹੈ।
ਹਾਂ, ਪਿੰਡੋਂ ਆਉਣਾ ਸੀ, ਹੁਣ ਚੱਜ ਦਾ ਸੂਟ ਪਾ ਕੇ ਆਉਂਦੀ, ਪਿੰਡ 'ਚ ਵੜਨਾ ਸੀਗਾ।
ਮੇਰਾ ਭਾਈ ਸਿਰ ਦੁਖਣ ਲੱਗ ਗਿਆ, ਪੈ ਜਾਓ ਤੁਸੀਂ, ਮੇਰਾ ਸਿਰ ਘੁੱਟ ਦੋ।
ਤੇ ਮੈਂ ਕੁੱਟਦੀ ਆਂ, ਪੈ ਜਾ।
ਘੁੱਟ ਨਹੀਂ ਮੇਰਾ ਸਿਰ।
ਮੈਂ ਤਾਂ ਉਹ ਨਹੀਂ ਦੁਸ਼ਮਣ ਬੰਦੇ ਦਾ ਤਾਂ ਮੈਂ ਕਦੇ ਵੀ ਨਹੀਂ ਸਿਰ ਘੁੱਟ ਸਕਦੀ।
ਆਏ ਦੇਖ ਲੈ ਕਿਵੇਂ
ਜਿਹੜਾ
ਨਹੀਂ ਤੂੰ ਵਗ ਜਾ ਭੈਣੇ,
ਛਿੱਟੇ ਮਾਰਦੀ ਐ।
ਬੰਦਾ ਮੇਰਾ ਦੁਸ਼ਮਣ ਹੈ, ਉਹ ਬੰਦਾ ਮੈਂ ਕਦੇ ਵੀ ਸਿਰ ਨਹੀਂ ਘੁੱਟ ਸਕਦੀ।
ਤੇਰੇ ਮੇਰੇ ਦੋ ਹੱਥ ਬੰਨੇ ਆ। ਆ ਜਾ ਇੱਥੇ ਪੈ ਜਾ, ਮੈਂ ਕੁੱਟਦੀ ਸਿਰ ਤੇਰਾ, ਪੈ ਜਾ।
ਗਲੇ ਪੈ
ਇਹਦੇ ਮੂੰਹ ਹੀ ਨਾ ਲੱਗ ਇਹਦੇ।
ਚੰਗਾ ਲੱਤਾਂ ਘੁੱਟ ਦੇ।
ਮੈਂ ਨਹੀਂ ਬਈ ਖੁਸ਼ਕੀ ਜਿਹੜੇ ਪੈਰ ਪੈਰ ਕਰ ਲੈ
ਮਾਰਤਾ ਬੰਦਾ।
ਨਹੀਂ ਤੂੰ ਵਗ ਜਾ ਭੈਣੇ, ਅੰਦਰ ਵਗ ਜਾ ਉੱਠ ਕੇ।
ਜਾਨੀ ਆ ਤੁਹਾਡੇ ਕੋਲ ਮੈਂ ਗਾਹ ਹੋਣਾ, ਤੁਹਾਡੇ ਕੋਲ ਮੈਂ ਗਾਹ ਹੋਣਾ ਚਗਲਾਂ ਕੋਲੇ।
ਹਾਂ ਵਗ ਜਾ, ਸਾਡੇ ਮੂੰਹ ਨਾ ਲੱਗਿਆ ਕਰ।
ਵਗ ਜਾ ਪਰਾਂ ਵਿੱਚ ਫਿਰ। ਆਏ ਆਏ ਨੀ ਨੀ ਮਾਰਤਾ ਨੀ ਮੈਨੂੰ ਬੈਤਲੇ ਬੈਤਲੇ ਬੈ- ਬੈਤਲੇ ਨੀ ਛੱਡ ਦੋ, ਨੀ ਘਰ ਪੱਟਿਆ ਗਿਆ, ਨੀ ਘਰ ਨੀ ਘਰ ਨੀ ਮੇਰੇ ਕਿਉਂ ਮਾਰਦੀਆਂ ਨੀ, ਹਟ ਜੋ ਨੀ।
ਹਾਏ ਬੇਨ ਮਰ ਜਾ,
ਆਏ ਆਏ, ਬਹਿ ਜਾ ਬਹਿ ਜਾ ਪੁੱਤ, ਬਹਿ ਜਾ।
ਬੇਵਾ ਨਾ ਹੋਵੇ ਤਾਂ। ਮੈਂ ਕਰਦੀ ਫੋਨ ਉਹਨੂੰ ਵੀ ਆ ਜਾ ਘਰੇ, ਮੈਂ ਤਾਂ ਨਹੀਂ ਰਹਿੰਦੀ ਤੇ ਚੱਲੀ ਆ।
ਕਿਹਨੂੰ ਕਰਦੇ?
ਜਾਂ ਤਾਂ ਇਹਨੂੰ ਰੱਖ ਲੈ ਜਾਂ ਮੈਨੂੰ ਰੱਖ ਲੈ ਬਸ। ਹਾਂ, ਦੋਨਾਂ ਚ ਇੱਕ ਨੂੰ ਰੱਖ ਲੈ, ਮੈਂ ਤਾਂ ਚੱਲੀ ਆ।
ਏ ਪੁੱਤ ਦੇਖ ਲੈ ਪੁੱਤ ਕਿੱਡੀ ਹਕਾਰੀ ਪਈ ਐ ਪੁੱਤ, ਮੇਰੇ ਸੱਟ ਮਾਰ ਗਈ।
ਮੈਂ ਤਾਂ ਅੱਡ ਕਰਵਾਉਂਗੀ ਹੁਣ। ਹਾਂ, ਮੈਂ ਤਾਂ ਅੱਡ ਕਰਵਾਉਂਗੀ ਹੁਣ। ਬਾੜੀ ਤਾਂ ਨਹੀਂ ਵੱਜ ਗਈ ਤੇਰੇ?
ਕਰਾ ਦੇ ਪੁੱਤ ਜਿਹੜਾ ਵੱਜ ਗਈ ਪੁੱਤ, ਪਿੱਠ ਦੁਖਣ ਲਾਤੀ ਮਾਰਿਆ।
ਹਾਏ ਹਾਂ, ਮੇਰੇ ਤਾਂ ਆਪ ਹੱਥ ਤੇ ਮਾਰ ਗਈ। ਅੱਡ ਕਰਵਾਉਂਗੀ ਹੁਣ ਮੈਂ ਤਾਂ, ਮੈਂ ਤਾਂ ਨਹੀਂ ਬਹਿੰਦੀ ਇੱਥੇ।
ਚੱਲ ਪੁੱਤ ਆਉਣ ਦੇ।
ਬਸ ਦੁਨੀਆ ਮੋਬਾਈਲਾਂ ਨੇ ਪੱਟਤੀ, ਸਾਰਾ ਦਿਨ ਐ ਐ ਕਰੀ ਜਾਂਦੇ ਰਹਿੰਦੇ ਨੇ ਜਵਾਕ।
ਹਾਂ ਹਾਂ, ਕੀ ਕਰੀਏ ਹੁਣ?
ਆਪਣੇ ਟਾਈਮ ਵਧੀਆ ਸੀ, ਹਨਾ ਮਾਮਾ?
ਹਾਂਜੀ ਹਾਂ, ਹਾਂਜੀ ਹਾਂ, ਆਪਣਾ ਟਾਈਮ ਬਹੁਤ ਵਧੀਆ।
ਹਾਂ। ਘਰੋਂ ਫੋਨ ਕਰੀ ਜਾਂਦੇ ਨੇ। ਹੈਲੋ, ਓਏ ਆਉਣਾ ਆਉਣਾ, ਆ ਗਿਆ। ਚੰਗਾ ਆ ਗਿਆ। ਚੱਲ ਚੰਗਾ ਮਾਮਾ, ਮੈਂ ਤਾਂ ਰੋਟੀ ਖਾ ਕੇ ਆਉਣਾ ਫਿਰ, ਆ ਕੇ ਖੇਡਦਾ ਤਾਸ।
ਰੋਟੀ ਖਾ ਆ ਕੇ ਤਾਸ਼ ਖੇਡਾਂਗੇ।
ਚੰਗਾ ਮਾਮਾ।
ਵਧੀਆ ਬਣਾ ਲਿਓ।
ਹੱਥ ਨੇ ਆਉਂ ਜੀ ਮੈਂ ਹਿਸਾਬ ਕਿਤਾਬ ਕਰਨ। ਹਾਂ ਬਸ ਹੀ ਬਸ, ਮੈਂ ਵੀ ਛੱਕ ਕੇ ਆਉਣਾ। ਠੀਕ ਆ ਜੀ।
ਕੋਈ ਨਹੀਂ, ਮੇਰੀ ਭੈਣ ਆਉਂਦੀ ਹੈ, ਸੋਨੂੰ ਪਾੜੂ ਪਚਾਲੋ ਸੋਨੂੰ। ਹਾਂ ਮੈਂ ਲਾਉਣੀ ਆ ਹੁਣੀ ਫੋਨ, ਖੜ ਜਾ। ਜੇ ਤੁਹਾਡੇ ਨਾ ਚਿੱਪ ਕੱਢੇ ਨਾ ਤੁਹਾਡੇ, ਤੁਸੀਂ ਵੀ ਕੀ ਜਾਣੋਗੀਆਂ ਜੀ ਤੁਹਾਡਾ।
ਹੈਲੋ, ਆ ਸੁੱਕੀ ਆ ਜਾ, ਮੈਂ ਤਾਂ ਮੱਖੀਆਂ ਵਾਸ ਕਰਤੀ। ਹਾਏ, ਮਨ ਤਾਂ ਬੁੜੀ ਜੇ ਵੀ ਕੁੱਟਦੀ ਆ, ਨਾਲੇ ਆਉਣੀ ਅੜਦੀ ਰਾੜ ਜੀ ਆਉਣ ਸੀ ਵਾਲੀ। ਬਸ ਹੁਣੇ ਹੁਣ ਭੱਜਿਆ, ਮੈਨੂੰ ਨਹੀਂ ਪਤਾ ਇਹ ਮੈਨੂੰ ਐਨ ਪਤਾ ਰਾਤੇ ਰਾਤ ਮੈਨੂੰ ਮਾਰ ਦੇਣ, ਮੈਨੂੰ ਨਹੀਂ ਪਤਾ। ਆ ਜਾ, ਮੈਂ ਤਾਂ ਇੱਥੇ ਰਹਿੰਦੀ ਨਹੀਂ ਬਸ, ਮੈਂ ਤਾਂ ਇੱਥੇ ਰਹਿਣਾ ਹੀ ਨਹੀਂ, ਮੈਂ ਤਾਂ ਰਹਿਣਾ ਹੀ ਨਹੀਂ। ਉਹ ਰਾਣ ਦੇ ਕੀੜੇ ਪੈਣਗੇ ਉਹ ਕੰਜਰੀ ਤੇ ਸਾਡੀ ਬੁੜੀ ਦੇ। ਹਾਂ ਆ ਜਾ ਬਸ ਆ ਜਾ, ਮੈਨੂੰ ਨਹੀਂ ਪਤਾ, ਮੈਂ ਦੇ ਦੂੰਗੀ ਸੌ ਰੁਪਏ ਤੇਲ ਨੂੰ, ਮੈਨੂੰ ਪਤਾ। ਆ ਜਾ ਕੇ ਗੂਗਲ ਪੇ ਕਰ ਦਿੰਦੀ ਆ, ਮੈਨੂੰ ਪਤਾ ਹੁਣੇ ਹੁਣ ਆ ਜਾ। ਚੰਗਾ। ਕਿ ਮੈਂ ਬੋਟਲ ਕੱਟੇ ਵਾਂਗੂ ਦੰਦ ਕੱਢਦੀਆਂ ਕੰਜਰੀਆਂ। ਹੇ ਮੈਂ ਰੱਬ ਸੱਚਿਆ, ਇਹਦੇ ਕੀੜੇ ਪੈ ਜਾਣ ਬੁੜੀ ਦੇ। ਹੇ ਰੱਬ ਸੱਚਿਆ, ਕੀੜੇ ਪੈ ਜਾਣ ਇਸ ਬੁੜੀ ਦੇ ਸਾਡੀ ਦੇ। ਮੈਂ ਤਾਂ ਕਹਿੰਨੀ ਆ ਜਿੱਦੇ ਟੱਟੀ ਵੀ ਨਾ ਚੱਕਾਂ ਤੇਰੀ ਬੇਵਾ ਕੰਜਰੀ। ਆ ਗਈ ਕੋਈ ਨਹੀਂ, ਕੀ ਤੂੰ ਦੰਦ ਜੇ ਕੱਢਦੀ ਐ?
ਚੱਲ ਵਧੀਆ ਵਧੀਆ। ਆਹਾ, ਸਾਰੀ ਮਿੱਟੀ ਮੁੱਟੀ ਖੜਾ ਕੇ ਨਾ ਹੁਣ ਥੋੜੀ ਜਿਹੀ ਰੇਹ ਰੂ ਪਾ ਕੇ ਇੱਥੇ ਬੀਜਾਂਗੇ ਮੂਲੀਆਂ ਗਾਜਰਾਂ, ਅੱਡੇ ਅੱਡੀਆਂ ਗਾਜਰਾਂ ਲੱਗਣਗੀਆਂ। ਹਾਂ, ਮਿੱਟੀ ਦਾ ਵਧੀਆ ਖੈਰ, ਨਾਲੇ ਘਰੇ ਬੈਠੀਆਂ ਬੇਲੀਆਂ ਧਣੀਆਂ ਧੁਣੀਆਂ ਗੁੱਡੀ ਆਇਆ ਕਰਨਗੀਆਂ, ਇਹਨਾਂ ਨੇ ਕਿਹੜਾ ਡੱਕਾ ਤੋੜਨਾ, ਇੱਥੇ ਹੀ ਸਾਗ ਤੋੜਿਆ ਬਣਾ ਲਿਆ। ਆਏ ਪਈਓ ਲੱਤਾਂ ਖੋਲੀ ਹੈ।
ਆ ਗਿਆ।
ਆ ਗਿਆ ਆ ਗਿਆ। ਕੀ ਗੱਲ ਹਾਏ ਪਈਓ ਮਰਿਆ ਵਾਂਗੂ?
ਪੁੱਛ ਨਾ, ਅੱਜ ਤਾਂ ਜੱਗੋ ਤੇਰਵੀਂ ਹੋ ਗਈ।
ਹਾਂ ਕੀ ਹੋ ਗਿਆ?
ਆ ਨੂੰਹ ਜੀ ਨੇ ਕੁੱਟਿਆ ਸਾਨੂੰ ਤਾਂ।
ਨੂੰਹ ਨੇ ਕੁੱਟਿਆ?
ਹਾਂ,
ਹੋਰ ਸੱਸ ਸਾਨੂੰ ਦਸ ਸੱਸ ਦੋਵਾਂ ਨੂੰ ਦੋਵਾਂ ਨੂੰ ਕੁੱਟ ਗਈ।
ਤੁਸੀਂ ਭੈਣ ਦੀ ਮਰਾ ਗਿਆ, ਦੋ ਬੁੜੀਆਂ ਢਾਲ ਲੈਂਦੀਆਂ ਇੱਥੇ।
ਕੱਟੇ ਵਰਗੀ ਪਈ ਆ, ਸਾਨੂੰ ਤਾਂ ਚਲਾ ਚਲਾ ਮਾਰਿਆ। ਮੇਰੀ ਤਾਂ ਦੁੱਖ ਦੀ ਲੱਤ ਫੜ ਲਈ ਉਹਨੇ ਗੋਡੇ ਕੋਲੋਂ ਇੱਥੋਂ।
ਮੈਂ ਤਾਂ ਊਂ ਵੀ ਨੀ ਕੁੱਟੀ ਜਾਂਦੀ।
ਅਹੀ ਤਾਂ ਲੱਗਦੀ ਨਹੀਂ ਹੈਗੀ, ਸਿਆਣੀ ਜਾਂ ਸੀਲ ਜੀ ਲੱਗਦੀ ਹੈ ਦੇਖਣ ਨੂੰ ਤਾਂ।
ਸੀਲ ਸੂਲ ਕਾਹਨੂੰ ਆ, ਸਿੰਗ ਮਾਰਦੀ ਆ ਸਾਨ ਵਾਂਗੂ।
ਅੱਛਾ,
ਹਾਂ,
ਹੋਰ ਬਾਪੂ ਜੀ ਬਥੇਰਾ ਕੁੱਟ ਕੇ ਗਈ ਸਾਨੂੰ ਦੋਨਾਂ ਨੂੰ ਇੱਥੇ।
ਪੁੱਛ ਨਾ, ਅੱਜ ਤਾਂ ਮੈਨੂੰ ਐਂ ਲੱਗਦਾ ਸੀ।
ਮੈਂ ਤਾਂ ਬੀਬੀ ਨੂੰ ਬਚਾਉਂਦੀ ਬਚਾਉਂਦੀ ਵਿੱਚ ਮੈਂ ਕੁੱਟ ਖਾ ਲਈ ਉਹ ਤੋਂ।
ਗੱਲ ਕੀ ਹੋ ਗਈ ਸੀ?
ਗੱਲ ਤਾਂ ਕੀ ਹੋਣੀ ਸੀ, ਗਲ ਪੈਂਦੀ ਸੀ ਇਹਦੇ ਅੱਗੇ।
ਅੱਛਾ
ਮੈਂ ਸਿਆਣਿਆ, ਮੈਂ ਸਿਆਣੀ ਸੋਚੀ ਮੈਂ
ਮੈਂ ਪਿੰਡੋਂ ਆਈ ਸੀ ਬਾਪੂ ਜੀ, ਮੈਨੂੰ ਕੁਛ ਨਹੀਂ ਪੁੱਛਿਆ, ਚਾਹ ਪਾਣੀ ਆਉਂਦੀ ਮੇਰੇ ਨਾਲ ਲੜ ਪਈ।
ਹਾਂ, ਅੱਛਾ,
ਘਰੇ ਗੰਦ ਪਾ ਰੱਖਿਆ ਸੀਗਾ, ਪੂਰਾ ਉਜਾੜ ਬਣਾ ਰੱਖਿਆ ਸੀ ਘਰ ਨੂੰ।
ਗਲਤ ਗੱਲ ਆ ਭਾਈ, ਗਲਤ ਗੱਲ ਆ। ਵਿਚਾਰੀ ਮਸਾ ਸੰਧੂਰ ਲੈ ਕੇ ਆਈ ਹੈ, ਕਿੰਨਾ ਸੋਹਣਾ ਹੈ ਬੁੱਲ।
ਕੀ
ਇਹਦੇ ਨਾਲ ਵਿਚਾਰੀ ਨਾਲ ਕੀ ਲੜਨਾ, ਤੇਰੇ ਨਾਲ ਚੱਲ ਲੜਨਾ ਸੀ, ਲੜ ਪੈਂਦੀ।
ਇਹ ਤਾਂ ਵਿਚਾਰੀ ਸਿਆਣੀ ਸੀ, ਇਹਨੇ ਤਾਂ ਇਹੀ ਆਖਿਆ ਸੀ ਵੀ ਕੰਮ ਕਰ ਲਾ। ਹਕਾਰੀ ਤੀਵੀਂ ਕਿੱਥੇ ਲੋਟ ਆਉਂਦੀ ਆ।
ਗਾਲੋ ਗਾਲੀ ਹੁੰਦਿਆਂ ਤਾਂ ਮੈਂ ਬਹੁਤ ਵਾਰੀ ਸੁਣਿਆ, ਤੁਸੀਂ ਤਾਂ ਅੱਜ ਮੁੱਕੋ ਮੁੱਕੀ ਹੋ ਗਈ ਹੈ।
ਮੁੱਕੀਆਂ ਨਹੀਂ, ਉਹ ਤਾਂ ਹੁੱਜਾਂ ਮਾਰ ਗਈਆਂ ਐ ਕਰਕੇ ਗੂਣੀਆਂ।
ਓਹੋ,
ਐ ਨਹੀਂ ਦੇਖਿਆ ਵੀ ਮਾਂ ਦੇ ਗੋਡੇ ਦੁਖਦੇ ਆ।
ਹਾਂ, ਮੈਂ ਬੁੜੀ ਵੀ ਨਹੀਂ ਦੇਖੀ ਉਹਨੇ ਤਾਂ।
ਕੋਈ ਨਾ ਕੋਈ ਨਾ, ਅੱਜ ਮੈਂ ਕਰਦਾ ਉਹਦੇ ਨਾਲ ਗੱਲ, ਉਹਦੇ ਨਾਲ ਕਰੂੰਗਾ ਗੱਲ।
ਕੀ ਕਰੇਗਾ, ਅੱਡ ਕਰ ਦੇ।
ਕੁਛ ਨਹੀਂ ਹੁੰਦਾ ਬਾਪੂ ਜੀ, ਅੱਡ ਕਰ ਦੋ। ਹਾਂ ਅੱਡ ਕਰ ਦੋ,
ਉਹ ਅੱਡ ਜੇ ਮੁੰਡੇ ਮੰਨਣਗੇ ਫੇਰ ਹੀ ਕਰਾਂਗੇ ਅੱਡ।
ਕੋਈ ਨਹੀਂ ਅੱਡ ਕਰ ਦੋ, ਕੁਛ ਨਹੀਂ ਹੁੰਦਾ।
ਮੁੰਡੇ ਦਾ ਸਿਰ 'ਚ ਪਾਰਖ ਹੈ ਕੁਛ, ਪਰ ਆਪਦੀ ਮਾਂ ਤੋਂ ਤਵੀਤ ਕਰਾ ਕਰਾ ਲਿਆਉਂਦੀ ਆ, ਚੌਰੀ ਉਹ ਲਿਆਉਂਦੀ ਆ ਗਾਹਾਂ ਤੋਂ।
ਅੱਛਾ,
ਹਾਂ, ਮੁੰਡਾ ਤਾਂ ਇਹਨੂੰ ਕਮਲਿਆਂ ਵਾਂਗੂ ਹੋਰ ਖਾਂਦਾ ਨਹੀਂ ਪੀਂਦਾ ਨਹੀਂ ਕੁਛ, ਅੱਧਾ ਦਾ ਹੋ ਗਿਆ।
ਤਵੀਤਾਂ ਨਾਲ ਕੀ ਹੋ ਜਾਂਦਾ ਹੈ?
ਤਵੀਤਾਂ ਨਾਲ ਕੀਲ ਲਿਆ ਮੁੰਡਾ।
ਅੱਛਾ,
ਹਾਂ
ਕੋਈ ਗੱਲ ਨਹੀਂ ਸੁਣਦਾ ਮੇਰੀ ਤਾਂ, ਐ ਨਹੀਂ ਦੇਖਦਾ ਮੇਰੀ।
ਇਹ ਤਾਂ ਮੈਂ ਵੀ ਦੇਖੂੰਗਾ।
ਤੂੰ ਕਿਤੇ ਕਰਾਉਣਾ ਤਵੀਤ?
ਮੈਂ ਲਿਆ ਦੂੰ ਤਵੀਤ ਆਪਣੇ ਬੰਦਿਆਂ ਨੂੰ, ਇਹਨਾਂ ਮੁੰਡੇ ਨੂੰ, ਉਹਨੂੰ ਆਪਣੇ ਬੱਸ 'ਚ ਮੈਂ ਕਰ ਲੂੰ।
ਆਪਣੇ ਕਿਹੜਿਆਂ ਨੂੰ? ਹਾਂ ਬਸ ਠੀਕ ਆ।
ਤਿੰਨ ਚਾਰ ਲਿਆਉਂ,
ਤਿੰਨ ਚਾਰ ਇੱਕ ਦੇ ਕਿਵੇਂ ਪਾਏਗਾ? ਕਾਮਲਾ ਕਰ ਦੇਗਾ ਇੱਕ ਨੂੰ।
ਇੱਕ ਅੱਧੇ ਦੇ ਹੋਰ ਪਾ ਦਾਂਗੇ।
ਕਿਹਦੇ ਪਾ ਦੇਗਾ?
ਓਏ ਆਪਣੇ ਖੇਤ ਕੰਮ ਕਰਨ ਵਾਲੇ ਬੰਦੇ ਨੇ, ਉਹ ਭੱਜ ਜਾਂਦੇ ਨੇ, ਇੱਕ ਅੱਧਾ ਉਹਨਾਂ ਦੇ ਪਾ ਦਾਂਗੇ।
ਹਾਂ ਇਹ ਗੱਲ ਤੇਰੀ ਠੀਕ ਆ, ਮੁੜ ਕੇ ਜਾਣਾ ਨਹੀਂ।
ਜਿਹੜਾ ਕੰਮ ਤੁਹਾਨੂੰ ਕਿਹਾ ਬਾਪੂ ਜੀ, ਪਹਿਲਾਂ ਤੁਸੀਂ ਉਹ ਕਰੋ, ਗੱਲ ਕਰੋ ਪਹਿਲਾਂ ਉਹਦੇ ਨਾਲ।
ਪਹਿਲਾਂ ਅੱਡ ਕਰ।
ਹੁਣ ਹੈ ਕਿੱਥੇ ਆ ਉਹ?
ਇੱਥੇ ਹੀ ਆ, ਅੰਦਰ ਵੜ ਗਈ, ਮੂੰਹ ਲਿਪਣ ਦਾ ਪਤਾ ਬਸ ਕੱਲਾ।
ਅੰਦਰ ਵੜ ਗਈ।
ਉਰੀ ਬੁਲਾ ਲਾ ਫਿਰ ਉਹਨੂੰ, ਬੁਲਾ ਉਹਨੂੰ।
ਸਾਡੇ ਕੋਲ ਨਾ ਬਿਠਾਈ ਉਹਨੂੰ ਬਸ।
ਅਸ- ਅਸੀਂ ਨਹੀਂ ਬੁਲਾਵੇ, ਅਸੀਂ ਨਹੀਂ ਬੋਲ ਮਾਰਦੀਆਂ ਉਹਨੂੰ।
ਹੁਣ ਮੈਂ ਇਕੱਲਾ ਜਾ ਕੇ ਗੱਲ ਕਰਾਂ?
ਕੱਲਾ ਨਹੀਂ ਇੱਥੇ ਹੀ ਬੋਲ ਮਾਰ ਲਾ। ਨਹੀਂ
ਫੇਰ ਤੁਸੀਂ ਕਹਿਣ ਲੱਗੇ ਉਹਨੂੰ ਤੂੰ ਅੰਦਰ ਜਾਣਾ ਇਕੱਲਾ, ਉਹਨੂੰ ਬੁਲਾਉਣਾ।
ਤੂੰ ਬੋਲ ਮਾਰ ਲਾ, ਹੁਣ ਤੇਰੀ ਜ਼ਬਾਨ ਤਾਂ ਨਹੀਂ ਥੱਕੀ।
ਉਹ ਭਾਈ ਕਿੱਧਰ ਭੱਗ ਗਈ ਛੋਟੀਏ?
ਮਰ ਗਈ ਮੈਨੂੰ ਲੱਗਦਾ, ਅੰਦਰ ਮਰ ਗਈ ਜਾ ਕੇ ਉਹਨਾਂ।
ਫਾਹਾ ਫੂਹਾ ਲੈ ਲਿਆ ਮੈਨੂੰ ਤਾਂ ਲੱਗਦਾ।
ਆ ਜਾ ਮਾੜਾ ਜਿਹਾ, ਆ ਜਾ, ਗੱਲਬਾਤ ਕਰੀਏ,
ਫਾਹਾ ਲੈ ਲਿਆ ਉਹਨੇ। ਫਾਹਾ ਤਾਂ ਨਹੀਂ ਲੈ ਲਿਆ ਬੈਤਲੇ? ਫਿਰ ਤਾਂ ਰੱਸਾ ਬੰਨਣਾ ਅੱਜ ਕੇ ਦਾਤੀ ਨਾਲ।
ਆ ਜਾ।
ਰੱਸਾ ਤਾਂ ਮੈਂ ਰੱਖਤਾ ਸੀ ਉੱਥੇ, ਮੈਂ
ਉਹ ਆ ਗਿਆ, ਉਹ ਆ ਗਿਆ,
ਜਾਉਂਦੀ ਆ ਜਾਉਂਦੀ ਆ।
ਖਾਪੀ ਲੈ ਲੂਗੀ ਫਾਹਾ।
ਆ ਗਿਆ।
ਆ ਗਈ ਬਾਪੂ ਜੀ, ਆ ਗਈ। ਲੋ ਪਾਣੀ ਪੀ ਲਓ, ਤੁਸੀਂ ਥੱਕੇ ਕੇ ਆਏ ਹੋਵੋਗੇ।
ਲਿਆਓ ਭਾਈ ਲਿਆਓ।
ਦੇਖ ਕਿੰਨੀ ਮਿੱਠੀ ਬਣਦੀ ਹੈ ਮੂੰਹ ਤੇ।
ਹਾਂ ਬਾਪੂ ਨੂੰ ਤਾਂ ਦੇਦਾ ਪਾਣੀ, ਸਾਨੂੰ ਵੀ ਦੇ ਦਿਆ ਕਰ ਕੁਛ।
ਨਹੀਂ ਮੰਮੀ ਜੀ, ਕੋਈ ਨਹੀਂ, ਤੁਹਾਨੂੰ ਵੀ ਦੇ ਦੂੰਗੀ।
ਆ ਜਿਹੜੇ ਸਾਰੇ ਮੇਰੇ ਲੱਤਾਂ ਮਾਰ ਕੇ ਗਈਆਂ
ਕੋਈ ਨਹੀਂ, ਹੁਣ ਲੱਤਾਂ ਨਾ ਪਿਆ ਕੇ ਦੱਸਦੀ ਹੈ ਪਾਣੀ।
ਹਾਂ, ਸੁਪਨਾ ਸਾਪਣਾ ਨਾ ਆਇਆ ਹੋਵੇ ਕੋਈ।
ਲੱਤਾਂ ਦੇਖ ਲੈ।
ਕੀ ਗੱਲ ਭਾਈ, ਇਹ ਕਹਿੰਦੀ ਲੱਤਾਂ ਲੁੱਤਾਂ ਮਾਰੀਆਂ, ਤੂੰ ਕੁੱਟਿਆ ਇਹਨਾਂ ਨੂੰ ਹੈ?
ਨਹੀਂ ਬਾਪੂ ਜੀ, ਇਹ
ਹਾਂ,
ਆ ਮੇਰੀ ਤਾਂ ਲੱਤ ਮਸੋੜਤੀ ਇਹਨੇ।
ਲੜਦੀਆਂ ਸੀਗੀਆਂ, ਲੜਦੀਆਂ ਲੜਦੀਆਂ ਨੇ, ਮੈਂ ਛਡਾਉਣ ਆ ਗਈ। ਇਹਨਾਂ ਨੇ ਸਵਾ ਦੋ ਚਾਰ ਮੇਰੇ ਮਾਰੀਆਂ।
ਬਾਰਾਂ ਤਾਲੀਏ ਟਿਕ ਜਾ ਤੂੰ, ਬਾਰਾਂ ਤਾਲੀ ਆ ਪੂਰੀ।
ਪਤਾ ਹੀ ਹੈ ਬਾਪੂ ਨੂੰ ਅਸੀਂ ਕਿੰਨਾ ਕੁ ਲੜਦੀਆਂ ਆਪਸ ਵਿੱਚ।
ਹਾਂ
ਉਹ ਭਾਈ ਇਹਨਾਂ ਨਾਲ ਨਾ ਲੜਿਆ ਕਰ, ਜੇ ਘੋਲੀ ਕਰਨਾ ਇੱਥੇ ਰਿਸ਼ਤੇ 'ਚ ਮੇਰੇ ਨਾਲ ਕਰ ਲੈ।
ਬੇ ਕੀ ਕਹਿਣਾ,
ਉਹ ਮੈਂ ਤਾਂ ਐਂ ਕਹਿਣਾ, ਬੁੜੀਆਂ ਨਾਲ ਬੁੜੀਆਂ ਦਾ ਕਲੇਸ਼ ਚੱਲਦਾ ਰਹਿੰਦਾ, ਤੂੰ ਭਾਈ ਇੱਧਰ ਦੋ ਹੱਥ ਦੇਖ ਲੈ।
ਬਾਪੂ ਜੀ ਦੱਸੋ, ਮੈਂ ਤੁਹਾਨੂੰ ਕਦੇ ਲੜੀ ਆਂ?
ਐ ਤਾਂ ਭਾਈ ਸੀਲ ਹੈ ਕੁੜੀ ਇਹ ਵੀ।
ਹਾਂ, ਇਹਨੂੰ ਮੈਂ ਐ ਆਖਤਾ ਲੈ ਮੇਰੀ ਭੈਣ ਆਉਂਦੀ ਹੈ,
ਸੀਲ ਸੂਲ ਕੋਈ ਨਹੀਂ।
ਉਹ ਤਾਂ ਸ਼ਿਕਾਇਤਾਂ ਲਾਉਂਦੀ ਸੀ ਬਾਪੂ ਜੀ ਦੇ, ਬਾਪੂ
ਹਾਂ
ਮੇਰੀ ਭੈਣ
ਜੀ ਐਵੇਂ, ਬਾਪੂ ਜੀ ਐਵੇਂ, ਹੁਣ ਕੀ ਹੋ ਗਿਆ?
ਹਾਂ
ਹੁਣ ਮਿੱਠਾ ਹੋ ਗਿਆ।
ਮੇਰੀ ਭੈਣ ਆਉਂਦੀ ਆ ਬਾਪੂ ਜੀ।
ਅੱਛਾ,
ਉਹ ਕਹਿੰਦੀ ਚੱਲ ਚਾਰ ਦਿਨ ਲਾ ਜਾਂਦੀ ਆ ਤੁਹਾਡੇ ਕੋਲ, ਕਹਿੰਦੀ ਮੇਰਾ ਜੀ ਲੱਗ ਜੂ, ਮਾਸੜ ਜੀ ਵਾਲੇ ਹੀ ਕਰਦੇ ਨੇ ਕਹਿੰਦੀ ਮੇਰਾ।
ਦੋ ਤਿੰਨ ਭੈਣਾਂ ਨੇ, ਕਿਹੜੀ ਆ ਉਹ ਭਾਈ?
ਉਹ ਆਪਣੀ ਲੰਮੀ ਸਿਮਰਨ ਹੈ ਜਿਹੜੀ, ਹਾਂ, ਜਿਹੜੀ ਪਟਿਆਲੇ ਵਿਆਹੀ ਹੈ।
ਅੱਛਾ ਅੱਛਾ ਅੱਛਾ, ਫੇਰ ਤਾਂ ਭਾਈ ਠੀਕ ਹੈ। ਫੇਰ ਤਾਂ ਖਾਣ ਖੂਣ ਨੂੰ ਦੱਸੋ ਕੀ ਲੈ ਕੇ ਆਈਏ?
ਹਾਂ, ਭੁਜੀਆ ਬਿਸਕੁਟ ਲਿਆ ਦਿੰਦੇ।
ਬੈਂਗਣ ਲਿਆ ਦੇ ਉਹਨੂੰ ਖਾਣ ਨੂੰ, ਘਰੇ ਆਟਾ ਤਾਂ ਹੈ ਨਹੀਂ। ਪੰਜ ਰੋਟੀਆਂ
ਬੈਂਗਣਾ ਆਪਦਿਆਂ ਨੂੰ ਦੇ ਦਿਆ ਕਰੋ, ਆਪਦਿਆਂ ਨੂੰ ਦੇ ਦਿਆ ਕਰੋ, ਤੁਹਾਡੇ ਕਿਹੜਾ ਖਾਂਦੇ ਨੀ।
ਔਰ ਆਪਣੀ ਜਿੰਨੀ ਮਰਜ਼ੀ ਲੜਾਈ ਕਰੀ ਜਾਓ, ਕੋਈ ਰਿਸ਼ਤੇਦਾਰ ਆਉਂਦਾ ਉਹਦੇ ਨਾਲ ਤਾਂ ਇਹ ਬਣਾ।
ਸਾਡੇ ਘਰੇ ਨਾ ਆਵੇ ਕੋਈ ਰਿਸ਼ਤੇਦਾਰ, ਅਸੀਂ ਨਹੀਂ ਬੁਲਾਉਂਦੇ ਕਿਸੇ ਨੂੰ।
ਸਾਡੇ ਘਰੇ ਨਾ ਆਵੇ, ਪਹਿਲਾਂ ਕੰਧ ਕੱਢੋ ਫੇਰ ਆਵੇ।
ਫੇਰ ਆ ਜਾਵੇ, ਕੰਧ ਕੱਢ ਦੋ ਇੰਨੀ ਇੰਨੀ।
ਉਹ ਕੰਧਾਂ ਕਿੱਥੇ ਮਿਲਦੇ ਨੇ ਮਿਸਤਰੀ, ਮੁੰਡਿਆਂ ਨੂੰ ਬੁਲਾ ਕੇ ਤੁਸੀਂ ਅੱਡ ਹੁਣ ਅੱਡ ਕਰ ਦਿਓ, ਮੈਂ ਤਾਂ ਫਿਰ ਮੈਂ ਕਿੱਧਰ ਹੂੰ?
ਬਾਪੂ ਜੀ ਅੱਡ ਹੋ ਕੇ ਹਲੇ ਕਿੱਥੇ ਸਰਦਾ।
ਆਪਣੀ ਆਪਣੀ ਪਿੰਡ 'ਚ ਵਧੀਆ ਬਣੀ ਆ, ਇਹਦੀ ਮਾਂ ਵਰਗੀ ਆ ਲੰਡੀ ਲੁੱਚੀ, ਇਹ ਘੱਟ ਆ ਉਹਦੇ ਨਾਲ।
ਸਾਨੂੰ ਸੱਸ ਨੂੰਹਾਂ ਨੂੰ ਅੱਡ ਕਰ ਦੋ ਬਸ।
ਬਾਪੂ ਜੀ ਤੁਸੀਂ ਤੁਹਾਨੂੰ ਪਤਾ ਹੀ ਹੈ, ਸਾਰੇ ਪਿੰਡ ਚ ਰਗਾਟ ਪੁੱਛਿਆ ਹੋਇਆ ਸਾਡਾ ਵਾਸਤਾ।
ਰਿਕਾਰਡ ਤਾਂ ਇਹਨਾਂ ਦੇ ਪੂਰੇ ਵਧੀਆ ਨੇ।
ਤੇਰੀ ਮਾਂ ਚੁੰਨੀ ਮਾਰਦੀ,
ਵਧੀਆ ਕਿਹੜੇ ਤਰ੍ਹਾਂ ਨਾਲ,
ਹੈਂ
ਸੱਥੇ ਮਾਰਦੀ ਆ।
ਕਿਵੇਂ ਵਧੀਆ?
ਪੂਰੀਆਂ ਸੀਲ ਨੇ, ਹੱਥ ਤਾਂ ਧਰਾਉਂਦੀਆਂ ਨਹੀਂ।
ਬੇ ਮੈਨੂੰ ਪਤਾ ਹੀ ਆ ਇਹਦੀ ਮਾਂ ਨੇ ਕਿੱਥੋਂ ਕਿੱਥੋਂ ਹੱਥ ਧਰਾਇਆਗਾ।
ਮੇਰੀ ਮਾਂ ਤਾਂ ਏਡੀ ਸ਼ਰੀਫਣੀ ਵਿਚਾਰੀ ਨਰਮ, ਤੁਸੀਂ ਹੈਗੀਆਂ ਬਾਰਾਂ ਤਾਲੀਆਂ ਕੰਜਰੀਆਂ।
ਨਹੀਂ ਲੱਗਦਾ
ਨਹੀਂ
ਇੰਨਾ
ਪਤਾ ਤੈਨੂੰ ਦੇਖ ਕੇ।
ਪਤਾ,
ਇੰਨਾ ਜ਼ੋਰ ਭਾਈ ਤੇਰੇ 'ਚ ਕਿੱਥੋਂ ਆ ਜਾਂਦਾ ਹੈ?
ਕਿੱਥੇ ਬਾਪੂ ਜੀ ਮੇਰਾ ਕਿੱਥੇ, ਮੇਰੇ ਕਿੱਥੇ ਕਿੱਥੇ ਜ਼ੋਰ ਆ।
ਸਾਨ ਵਰਗੀ ਤਾਂ ਪਈ ਆ, ਦੇਖੀ ਡੌਲੇ।
ਤੂੰ ਦੋਨੇ ਢਾਲੀਆਂ ਹੈ,
ਮੈਂ ਤਾਂ ਕੋਈ ਨਹੀਂ, ਮੈਂ ਤਾਂ ਜੇ ਮੈਂ ਤੁਹਾਨੂੰ ਐਂ ਲੱਗ ਮੇਰੇ ਤੇ ਯਕੀਨ ਹੈਗਾ ਪਹਿਲਾਂ ਮਾਸਟਰ ਜੀ ਆਹ ਕੀ ਕਹਿੰਦੇ ਹੁੰਦੇ ਬਾਪੂ ਜੀ ਐਂ ਦੱਸੋ।
ਮੈਨੂੰ ਤਾਂ ਲੱਗਦਾ ਨਹੀਂ ਹੈਗਾ ਭਾਈ ਇਹ।
ਹਾਂ
ਬੇ ਤੈਨੂੰ ਕਿਉਂ ਲੱਗਦਾ? ਕੈਮਰਾ ਕੁਮਰਾ ਲਵਾ ਦਾ ਇੱਥੇ।
ਚੰਗਾ ਬਾਪੂ ਜੀ, ਅਸੀਂ ਦੋਨੇ ਹੀ ਗਲਤ ਆ, ਤੁਸੀਂ ਦੋਨੇ ਸਹੀ ਹੋ, ਵਗ ਜਾਓ
ਹਾਂ
ਉਹ ਚੱਲ ਚੱਲ
ਸਾਡੇ ਕੋਲੋਂ।
ਹਾਂ, ਆਪਦੀ ਮਾਂ
ਕੋਈ ਨਾ ਕੋਈ ਨਾ,
ਜੇ ਹੁਣ
ਵਰਗੀ
ਆਏ ਨਾ ਕਰ।
ਘਰੇ ਰਿਸ਼ਤੇਦਾਰ ਆਉਂਦਾ ਤਾਂ
ਆ।
ਹਾਂ
ਹੁਣ ਇੱਜ਼ਤ ਕਰਾਈਏ ਨਾ।
ਨਾ ਕਰਨੀ ਨਹੀਂ, ਸਾਡੇ ਘਰੇ
ਸਾਡੇ ਘਰੇ ਨਾ ਵੀ ਕਰੀ,
ਜੇ ਤੁਹਾਡੇ ਨਹੀਂ ਗੱਲ ਸੁਣੋ, ਤੁਹਾਡੇ ਰਿਸ਼ਤੇਦਾਰ ਆਉਣਗੇ ਤਾਂ ਮੈਂ ਇੱਜ਼ਤ ਨਾ ਕਰਾਂ ਫਿਰ ਮੇਰੀ ਮਾੜੀ ਗੱਲ ਹੈ।
ਨਾ ਆਵੇ,
ਨਾ ਕਰੀ, ਨਾ ਕਰੀ, ਅਸੀਂ ਨਹੀਂ
ਇਹ
ਨਾ ਕਰੀ ਸਾਡੇ।
ਬੁਲਾਉਂਦੇ,
ਹੁਣ ਜੇ ਮੇਰੇ ਹੁਣ ਮੇਰੇ ਕੋਈ ਰਿਸ਼ਤੇਦਾਰ ਆਉਂਦਾ ਇਹ ਮੱਚਣ ਬਹਿ ਜਾਂਦੀਆਂ, ਇਹਨਾਂ ਦਾ ਹੱਕ ਕੀ ਬਣਦਾ?
ਨਾ ਕਰੀ।
ਉਹ ਭਾਈ ਸੋਡਾ ਬੁੜੀਆਂ ਦਾ ਕੁੱਤ ਕਲੇਸ਼ ਭਾਈ ਮੇਰੇ ਹਿਸਾਬ 'ਚ ਨਹੀਂ ਆਉਂਦਾ ਹੈਗਾ।
ਪੰਦਰਾਂ ਦਿਨ ਲਾਇਆ ਹੀ ਮੈਂ ਕਦੇ ਬੋਲੀ ਆ? ਪੰਦਰਾਂ ਦਿਨ ਲਾਇਆ ਹੀ ਪਿੰਡ ਜਾ ਕੇ, ਮੈਂ ਤਾਂ ਕਦੇ ਕਿਹਾ ਨਾ।
ਇਹਦੀ ਮਾਂ ਢਿੱਲੀ ਸੀ,
ਹਾਂ ਮਾਂ ਢਿੱਲੀ ਸੀਗੀ ਇਹਦੀ,
ਇਹਦੀ ਮਾਂ ਪਤਾ ਕਿੰਨੀ ਮੂੰਹ ਚੋਂ ਬੋਲ ਨਹੀਂ ਲੱਗਾ, ਤੇਰੇ ਵਾਲੀ ਮਾਂ ਵਾਂਗੂ ਨਹੀਂ, ਖੀਵੇ ਦਾ ਡਾਕਟਰ ਕਰ ਰੱਖਿਆ ਉਹਨੇ।
ਕੋ
ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਲੜੀ ਜਾਂਦੇ ਹੋ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਵਿਆਹ ਤੋਂ ਦੋ ਵਾਰ ਦੋ ਵਾਰੀ ਗਈ ਆ ਹੁਣ ਮੈਂ ਵਿਆਹ ਤੋਂ ਬਾਅਦ।
ਹਾਂ ਉਹ ਤੇਰਾ ਕੀ ਆ
ਕੋਈ ਨਾ ਭਾਈ ਜਾਇਆ ਕਰ ਤੂੰ ਵੀ, ਜਿੱਥੇ ਜੀ ਕਰਦਾ ਉੱਥੇ ਜਾਇਆ ਕਰ, ਤੇਰਾ ਜਿੱਥੇ ਜੀ ਕਰਦਾ ਉੱਥੇ ਜਾਇਆ ਕਰ।
ਨਾ, ਅਸੀਂ ਤਾਂ ਕੁਛ ਨਹੀਂ ਕਹਿੰਦੀਆਂ। ਇਹਦੇ ਰਿਸ਼ਤੇਦਾਰਾਂ ਨੇ ਇੱਧਰ ਰੱਖਿਆ
ਵੇ,
ਮੇਰੀਆਂ ਕੱਛੀਆਂ ਪਰਖਦੇ ਆ ਬਾਪੂ
ਆਪਦੇ ਰਿਸ਼ਤੇਦਾਰਾਂ ਨੂੰ,
ਕੋਈ ਨਾ ਕੋਈ ਨਾ ਭਾਈ, ਰੋ ਨਾ ਤੂੰ,
ਜੀ,
ਸ਼ਰਮ ਨਹੀਂ ਆਉਂਦੀ।
ਮੈਨੂੰ ਕਹਿੰਦੇ ਤੂੰ ਕੱਛੀਆਂ ਦੋ ਦੋ ਪਾਉਣੀਆਂ।
ਰੋ ਨਾ, ਆਏ ਆਏ ਨਾ ਕਰ।
ਬਾਪੂ ਕੋਲੇ ਤਾਂ ਟਿਕ ਜਾ।
ਕੀ ਕਹਿੰਦੀ ਐ?
ਪਤਾ ਨਹੀਂ ਕੀ ਕਹੀ ਜਾਂਦੀ ਆ, ਲੱਸੀ ਲੁੱਸੀ ਕਹਿੰਦੀ ਆ ਕੋਈ।
ਕੋਈ ਨਾ ਭਾਈ ਕੋਈ ਨਾ, ਆ ਟੱਕ ਲੈ, ਆ ਛਾਤੀ ਛਾਤੀ ਢੱਕ ਲੈ ਭਾਈ।
ਲੱਸੀ ਤੈਨੂੰ ਪਿਆ ਦਾਂਗੇ, ਰਿੜਕਣਾ ਭਰਿਆ ਪਿਆਗਾ।
ਇੱਥੇ ਹੱਥ ਫੇਰਦਾ,
ਬੇ ਕੀ ਕਹੀ ਜਾਂਦਾ
ਮੈਂ ਤਾਂ ਊਂ ਕਹਿਣਾ ਵੀ ਭਾਈ ਹਾਂ ਕੋਈ ਨਾ ਕੋਈ ਨਾ ਭਾਈ, ਤੂੰ ਮੇਰੇ ਕੋਲੇ ਪੈ ਜਾ ਕਰ।
ਪਰੇ ਲੈ ਜਾ ਹੱਥ ਜਾ।
ਆ? ਦੇਖ ਲੈ, ਦੇਖ ਲਈ ਹੁਣ, ਦੇਖ ਲਈ ਕਿਵੇਂ ਮਾਰਦੀ ਆ, ਕਿੰਨੀ ਜਾਨ ਆਸਾਨ ਮੰਗੂ ਇਹ ਚ।
ਹਾਂ ਸੜ ਤਾਂ ਮਾਰਦੀ ਐ ਖੈਰ।
ਹਾਂ ਆ ਦੇਖ ਕਿੰਨੀ ਸ਼ਰੀਫ।
ਨਾ ਤਾਂ ਮੈਂ ਮਾੜਾ ਚੰਗਾ ਬੋਲਾਂ ਕਿਸੇ ਨੂੰ, ਨਾ ਮੈਂ ਕਹਾਂ ਤੇ ਨਾ ਮੈਂ ਕਹਾਵਾਂ।
ਤਲਾਕ ਦੇ ਦਿੰਦੀਆਂ ਨੇ ਤੈਨੂੰ ਅਸੀਂ ਤਲਾਕ
ਆਏ ਕਿਵੇਂ ਤਲਾਕ ਦੇ ਦੇਣੇ? ਧਰ ਦੋ ਵੀਹ ਲੱਖ ਦੇ ਦੋ ਤਲਾਕ।
ਵਗ ਜਾ ਬਸ ਸਾਡੇ ਘਰੋਂ ਵਗ ਜਾ।
ਦਿੱਤਾ ਤਾਂ ਸਾਨੂੰ ਚਾਹ ਤਾਂ ਪਈ ਨਹੀਂ ਉਹਨਾਂ ਨੇ, ਵੀਰੇ ਕਾਹਦਾ ਦੇ ਦਈਏ?
ਹਾਂ ਹਾਂ ਗੁਲਾਬ ਜਾਮਣਾ ਖਾ ਕੇ ਹੁਣ ਤੁਸੀਂ ਮੁੱਕਰਦੇ ਹੋ।
ਉਹ ਮੁੰਡਾ ਦਊ ਤਲਾਕ, ਤੂੰ ਕਿਵੇਂ ਦੇ ਦੇਗੀ? ਉਹਦੇ ਨਾਲ ਬਣਦੀ ਐ, ਤੂੰ ਕਿੱਧਰ ਆ ਗਈ ਤਲਾਕ? ਤੂੰ ਮੈਨੂੰ ਦੇ ਤਲਾਕ ਦੇਣਾ ਜੀ।
ਹਾਂ ਤੂੰ ਦੇ ਦੇ, ਅਸੀਂ ਹੋਰ ਭਾਲ ਲਿਆਵਾਂਗੇ, ਤੂੰ ਦੇ ਤਲਾਕ।
ਹਾਂ
ਦੇ ਦੇ ਤਲਾਕ, ਆਪਾਂ ਦੋਨੇ ਚੱਲਦੀਆਂ ਕਿਸੇ ਪਾਸੇ। ਦੇ ਤਲਾਕ
ਹਾਂ ਅਸੀਂ ਦੱਸ ਤਲਾਕ ਆ ਸਾਡਾ ਸਾਰਾ ਤਲਾਕ ਆ।
ਵਗ ਜਾਓ ਨੀ ਖਹਿੜਾ ਛੱਡੋ, ਤੂੰ ਵੀ ਵਗ ਜਾ ਨਾਲ।
ਐਂ ਹੋ ਜੂ ਤਲਾਕ। ਹਾਂ
ਹਾਂ ਹੋਰ ਕਿਵੇਂ ਹੋਊਗਾ?
ਨਾਲ ਲੈ ਕੇ ਮੇਰੇ ਘਰ ਵਾਲੇ ਨੂੰ ਚੱਲਦੀਆਂ ਆਪਾਂ।
ਅੰਦਰ ਚੱਲ ਫੇਰ ਹੋਊ।
ਵੇ ਨੂੰਹਾਂ ਬੈਠੀਆਂ ਨੇ ਚੌਰਿਆ, ਥੋੜੀ ਸ਼ਰਮ ਰਹਿ ਰਹੀ ਆ, ਤੁਸੀਂ ਤਾਂ ਸਾਰੇ ਇੱਕੋ ਜਿਹੇ ਹੋ ਗਏ।
ਓਏ ਚੱਲ ਚੰਗਾ, ਹੁਣ ਬੱਸ ਕਰ ਜੋ, ਆਪਾਂ ਸਬਜ਼ੀ ਸੁਬਜੀ ਲਾਵਾਂਗੇ, ਸਾਗ ਸੂਗ
ਇਹਨਾਂ ਨੇ ਨਹੀਂ ਕੋਈ ਵੀ ਗੱਲ ਕਰਨੀ, ਉਹਨੂੰ ਆ ਜਾਂਦੇ,
ਹਾਂ
ਤੋੜ ਕੇ ਲੈ ਕੇ ਕਰਾਂਗੇ।
ਮੈਂ ਗੱਲ ਕਰੂੰਗੀ ਆਪੇ।
ਹਾਏ ਮੇਰੇ ਤਾਂ ਦਰਦ ਹੋਣ ਲੱਗ ਗਿਆ, ਮੈਂ ਤਾਂ ਅੰਦਰ ਜਾਂਦੀ।
ਦੇਖ ਲੈ ਆਹ ਲਵਾਤੇ ਬੈਂਗਣੇ ਨੇ,
ਲੈ ਭਾਈ ਮਾਲਸ਼ ਕਰ ਦਿੰਦਾ ਭਾਈ ਮੈਂ।
ਨਾ ਨਾ ਬਸ ਜੀ, ਹੋਰ ਤੁਸੀਂ
ਕਿੰਡੀ ਟੰਗੀ ਆ।
ਦੇਖ ਲੈ।
ਸਬਜ਼ੀ ਸੁਬਜੀ ਲਾ ਲਓ, ਮੇਰੇ ਤਾਂ ਦਰਦ ਉੱਠ ਖੜਿਆ, ਇੱਥੇ ਉੱਠ ਖੜਿਆ, ਮੈਨੂੰ
ਕਿੱਥੇ ਜੇ ਹੁੰਦਾ ਭਾਈ?
ਬੇ ਬਹਿ ਜਾ ਬਹਿ ਜਾ ਚੌ- ਉਰੇ ਆ।
ਐਂ ਲੱਗਦਾ ਚੀਰਦੀ।
ਦੇਖ ਲਈ ਕੰਮ ਤੋਂ ਟਲਦੀ, ਹੁਣ ਉਹਦੇ ਦਸ ਕੀ ਕੀੜਾ ਉੱਠ ਖੜਿਆ। ਇੱਥੇ ਲਾਪੜ ਲਾਪੜ ਮਾਰੀ ਜਾਂਦੀ ਸੀ, ਬੈਠੀ ਭੌਂਕੀ ਜਾਂਦੀ ਸੀ।
ਬਾਹਲੇ ਚਲਿੱਤਰ ਕਰਦੀ ਹੈ ਹਨਾ, ਇਹ ਤਾਂ ਸਾਢੇ ਚਾਰ ਸੌ ਲੱਗਦਾ ਮੇਰੇ ਸਾਲੇ ਦੀ।
ਤਿੰਨ ਸੌ ਪੈਂਹਠ ਤੋਂ ਉੱਤੇ ਹੈ ਇਹਦੇ ਤੇ ਤਾਂ। ਹਾਂ
ਇੰਨਾ ਟਾਈਮ ਹੋ ਗਿਆ ਬਾਪੂ ਜੀ ਮੈਨੂੰ ਇੱਥੇ ਆਈ ਨੂੰ, ਤੁਸੀਂ ਵੀ ਦੇਖਦੇ ਹੋ ਕੌਣ ਕੰਮ ਕਰਦੀ ਕੌਣ ਨਹੀਂ
ਹਾਂ ਭਾਈ
ਆ ਕਿੰਨੀ ਸ਼ਰੀਫਣੀ ਆ ਵਿਚਾਰੀ, ਕਦੇ ਕਿਸੇ
ਕਰਦੀ।
ਕੰਮ
ਕਣੀ ਝਾਕੀ ਅੱਖ ਪੱਟ ਕੇ।
ਅੱਖ ਤਾਂ ਚੱਕ ਲਈ, ਮੈਂ ਤਾਂ ਕਹਿਣਾ ਹੈ।
ਹੈਂ
ਹਾਂ ਐ ਤਾਂ ਚੰਗੀ ਐ ਇਹ ਵਿਚਾਰੀ, ਐ ਨਹੀਂ ਹੈਗੀ।
ਮਾੜਾ ਜ਼ਮਾਨਾ ਆ ਗਿਆ ਭਾਈ, ਬਸ ਹੁਣ ਕਿਹੜੀਆਂ ਨੂੰਹਾਂ ਰੋਟੀਆਂ ਨੇ।
ਬਾਪੂ ਜੀ ਨੇ ਕੋਈ ਗੱਲ ਨਹੀਂ ਕਰਨੀ ਹੈਗੀ, ਇਹਨਾਂ ਨੂੰ ਆ ਜਾਣ, ਮੈਂ ਆਪੇ ਗੱਲ ਕਰ ਲੂੰਗੀ ਬਹਿ ਕੇ।
ਚੌਰਿਆ ਤੂੰ ਉਹਦੀ ਸਾਈਡ ਨਾ ਲਿਆ ਕਰ, ਉਹਨੇ ਆਪਾਂ ਨੂੰ ਰੋਟੀ ਨਹੀਂ ਦੇਣੀ, ਆਹ ਸ਼ਰੀਫਣੀ ਆ, ਇਹ ਦੇਊਗੀ ਰੋਟੀ ਆਪਾਂ ਨੂੰ।
ਅੱਛਾ, ਫਿਰ ਭਾਈ ਆਪਾਂ ਇਹਦੀ ਸਾਈਡ ਲੈ ਲੈਨੇ ਆ।
ਹਾਂ ਕੀ ਐ ਹੱਥ ਥੋੜੀ ਲਾਉਂਦੇ ਹੁੰਦੇ ਆ ਨੂੰਹਾਂ ਦੇ ਸਿੱਧਾ।
ਮੈਂ ਤਾਂ ਉਹ ਸਿਰ ਪਲੋਦਾ ਸੀ, ਸਿਰ ਤੇ ਹੱਥ ਰੱਖੀ ਬੈਠੀ ਏ, ਮਰੀ ਜਾਨੀ ਏ ਪਕੇ।
ਸਿਰ ਤਾਂ ਮੁੱਕੀ ਮਾਰੀ ਬੈਤਲ ਨੇ।
ਅੱਛਾ
ਹਾਂ, ਹਜੇ ਤਾਂ ਘੋਟਾ ਲਿਆਉਂਦੀ ਸੀ ਮਿਰਚਾਂ ਕੁੱਟਣ ਵਾਲਾ।
ਕਹਿੰਦੀ ਮੈਂ ਤਾਂ ਮਾਰੂੰਗੀ ਦੋਨਾਂ ਨੂੰ, ਛੱਡਦੀ ਨਹੀਂ।
ਹਾਂ, ਗਲ ਘੋਟਦੀ ਸੀ ਮੇਰਾ ਤਾਂ, ਫਾਹਾ ਦਿੰਦੀ ਸੀ।
ਚੱਲ ਮੈਂ ਦੇਖਦਾ ਗੱਲ ਕਰਕੇ।
ਮੈਂ ਵਿੱਚ ਆ ਗਈ, ਮੈਂ ਛੁਡਾ ਲਈ।
ਹਾਂ
ਮੈਂ ਮਾਲ ਸਮੂਲ ਤਾਂ ਚੱਲ ਰਹਿਣ ਦਾਂਗੇ, ਆਪਾਂ ਨਹੀਂ ਉਹਨੂੰ ਬੁਲਾਉਂਦੇ ਹੈਗੇ, ਮੈਂ ਤਾਂ ਤੁਹਾਡੇ ਨਾਲ ਹੀ ਆ।
ਹਾਂ, ਬੁਲਾਈ ਨਾ ਪੱਡ ਹੋਵਾਂਗੇ। ਬਸ ਠੀਕ ਆ।
ਹਾਂ ਕੋਈ ਨਾ।
ਜੇ ਸਾਡੇ ਨਾਲ ਰਹੋਗੇ ਤਾਂ ਸਭ ਕੁਝ ਮਿਲੂਗਾ ਬਾਪੂ ਜੀ।
ਹਾਂ,
ਹੈ ਭਾਈ
ਹਾਂ, ਰੋਟੀ ਪਾਣੀ ਸਭ ਕੁਝ ਮਿਲੂਗਾ।
ਰੋਟੀ ਪਾਣੀ ਚੌਰਿਆ।
ਸਭ ਕੁਝ, ਮੈਂ ਕਿਤੇ ਭਾਈ ਸਾਰਾ ਕੁਝ ਹੀ।
ਹਾਂ, ਸਭ ਕੁਝ ਮਿਲੂਗਾ ਜੇ ਸਾਡੇ ਨਾਲ ਰਹੋਗੇ, ਸਾਡੀ ਮੰਨੋਗੇ ਦੋਨਾਂ ਦੀ।
ਹਾਂ, ਵਗ ਜਾ ਵਗ ਜਾ।
ਬਸ ਭਾਈ ਇਹ ਤਾਂ ਮੈਂ ਤੁਹਾਡੇ ਨਾਲ ਹੀ ਆ।
ਹਾਂ
ਮੈਂ ਨਹੀਂ,
ਝਾਕਣਾ ਨਹੀਂ, ਬਸ ਉਹਨੂੰ ਬੁਲਾਉਣਾ ਨਹੀਂ।
ਹਾਂ,
ਮੈਂ ਤਾਂ ਜਿਮ ਹੀ ਨਹੀਂ ਬੁਲਾਉਂਦਾ ਭਾਈ, ਸਭ ਕੁਝ ਦਿਓ ਬਸ ਮੈਨੂੰ,
ਹਾਂ,
ਕੀ ਦੇ ਦਈਏ ਤੈਨੂੰ? ਸਭ ਕੁਛ
ਰੋਟੀ ਪਾਣੀ, ਪਾਣੀ ਤੱਤਾ ਹੈ, ਕੱਛੇ ਧੋਤੇ ਧਵਾਏ।
ਸਭ ਕੁਛ ਦੇਵਾਂਗੇ ਉਹ ਤੈਨੂੰ। ਵੇ ਕੱਛਿਆਂ ਦੀ ਗੱਲ ਕਿਉਂ ਕਰਦਾ ਤੂੰ? ਨੂੰਹ ਖੜੀ ਆ, ਨੂੰਹ ਤੋਂ ਤਰਵਾਏਗਾ ਤੂੰ ਕੱਛੇ?
ਚੰਗਾ ਚੰਗਾ।
ਐਡੀ ਐਡੀ ਹਰੇ ਬਈ ਜੰਮੀ ਪਈ ਆ ਤੇਰੇ ਕੱਛਿਆਂ 'ਚ। ਕੱਛੇ ਨੂੰ ਹੱਥ ਨਹੀਂ ਲਾਉਣਾ ਪੁੱਤ।
ਨਹੀਂ ਲਾਉਂਦੀ ਮੰਮੀ, ਕੋਈ ਨਹੀਂ।
ਹਾਂ, ਨਹਾਉਂਦਾ ਨਹੀਂ ਧੋਂਦਾ ਨਹੀਂ ਇਹ।
ਇਹਦਾ ਕੀ ਚਾਰ ਪਾਈ ਆਪਾਂ ਹੁਣ?
ਇਹ ਤਾਂ ਆਪੇ ਹੀ ਮਰ ਜੂ, ਬੁਰੀ ਦੇ ਕਰਨ ਵਾਲਾ ਮਰ ਜਾਂਦਾ ਭਾਈ।
ਮੈਨੂੰ ਤਾਂ ਤਪਾ ਰੱਖੀ ਨੇ, ਸੌਂ ਲੱਗੀ ਮੇਰਾ ਤਾਂ ਦਿਲ ਕਰਦਾ।
ਹਾਂ, ਜਦ ਤਾਂ ਨਹੀਂ ਵੱਜੀ ਤੇਰੇ?
ਵੱਜ ਗਈ ਹੋਰ ਆ ਦੇਖ, ਹੱਥ ਤੇ ਵੱਜ ਗਈ, ਲਾਲ ਹੋ ਗਿਆ ਹੱਥ ਮੇਰਾ ਤੇ।
ਪੁੱਤ ਤੇਰਾ ਤਾਂ ਹੱਥ ਹੀ ਲਾਲ ਹੋਇਆ, ਮੇਰੇ ਤਾਂ ਚਿੱਤੜ ਲਾਲ ਕਰ ਗਈ ਉਹ।
ਹੋਰ ਕੋਈ ਨੀ ਮਾਂ, ਮੈਂ ਉਹ ਕਰ ਦੂੰਗੀ, ਟਕੋਰ ਕਰ ਦੂੰਗੀ।
ਕੀ ਕਰ, ਚਿੱਤੜਾਂ ਤੇ ਕਿਵੇਂ ਕਰੇਗੀ ਟਕੋਰ?
ਕਰ ਦੂੰਗੀ, ਮੈਂ ਇਕੱਲੀ ਹੋਊਂਗੀ ਤੇਰੇ ਕੋਲ ਰਾਤ ਨੂੰ, ਕਰ ਦੂੰਗੀ ਟਕੋਰ।
ਬਸ ਠੀਕ ਆ।
ਹਾਂ, ਚਲ ਕੋਈ ਨੀ, ਮਾਰਨਾ ਛੋਟਾ ਕਰ, ਮੈਂ ਤੇਰੇ ਨਾਲ ਆਂਗੀ। ਜਿੰਨਾ ਟਾਈਮ ਤੂੰ ਇੱਥੇ ਆ, ਮੈਂ ਤੇਰੇ ਨਾਲ ਆਂਗੀ।